ਜਦੋਂ ਧਰਮ ਦੀ ਗੱਲ ਹੁੰਦੀ ਹੈ, ਜੋ ਸਾਨੂੰ ਸੁਣਾਇਆ ਜਾ ਰਿਹਾ ਸੁਣ ਤਾਂ ਰਹੇ ਹਾਂ, ਇਹ ਸਹੀ ਹੋਵੇਗਾ ਕਿ ਗਲਤ ਹੋਵੇਗਾ, ਸਾਡੇ ਕੋਲ ਕੋਈ ਪੈਰਾਮੀਟਰ ਹੈ?
ਪੈਰਾਮੀਟਰ ਤਾਂ Gurbani ਦਾ ਹੈ, ਪੈਰਾਮੀਟਰ ਸਾਡੇ ਇਤਿਹਾਸਿਕ ਸੋਰਸ ਨੇ, ਜਿਹੜੇ ਮੈਂ ਤੁਹਾਨੂੰ ਕਿਹਾ ਨਾ, ਜਿਹੜੇ ਸਾਡੇ ਮੌਲਿਕ ਸੋਰਸ ਨੇ, ਮੌਲਿਕ ਸੋਰਸ ਤੇ ਜਿਨ੍ਹਾਂ ਦੇ ਉੱਤੇ ਅਸੀਂ ਹੰਡਰਡ ਪਰਸੈਂਟ ਭਰੋਸਾ ਕਰ ਸਕਦੇ ਹਾਂ।
ਬਿਲਕੁਲ।
ਸਿਰਫ ਸਮੱਸਿਆ ਕੀ ਹੈ ਕਿ ਸਾਡੇ ਯੂਥ ਦੀ ਜੋ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਸੁਣਨਾ ਚੰਗਾ ਲੱਗਦਾ, ਪਰ ਉਹ ਉਹਦੇ ਵਿੱਚ ਇਹ ਨਹੀਂ ਲੱਭਦੇ ਕਿ ਇਹਦੇ ਵਿੱਚ ਸੱਚਾਈ ਕਿੰਨੀ ਹੈ।
ਕਿੰਨਾ ਕੁ ਪੜ੍ਹਨਾ ਪੈਂਦਾ, ਕਿਹੜੇ ਕਿਹੜੇ ਸਰੋਤ ਅਧਿਐਨ ਕਰ ਚੁੱਕੇ ਹੁਣ ਤੱਕ, ਤਾਂ ਜੋ ਸਾਡੇ ਆਡੀਅੰਸ ਨੂੰ ਪਤਾ ਲੱਗੇ ਵੀ ਸਿੱਖ ਇਤਿਹਾਸ ਨੂੰ ਐਵੇਂ ਨਹੀਂ ਪੇਸ਼ ਕੀਤਾ ਜਾਂਦਾ, ਪਿੱਛੇ ਕਰੜੀ ਮਿਹਨਤ ਹੈ।
ਕਿਸੇ ਵੀ ਇੱਕ ਵਿਸ਼ੇ ਨੂੰ ਤੁਸੀਂ ਜਦੋਂ ਚੁੱਕਦੇ ਹੋ, ਤੁਹਾਨੂੰ ਉਹਦੇ ਰੈਫਰੈਂਸਸ ਲੱਭਣ ਲਈ ਤੁਹਾਨੂੰ ਕਈ ਕਿਤਾਬਾਂ ਫੋਲਣੀਆਂ ਪੈਂਦੀਆਂ ਨੇ। ਇਤਿਹਾਸ ਦੇ ਵਿੱਚੋਂ ਮੋਤੀ ਚੁਗਣੇ ਪੈਂਦੇ ਆ ਨਾ, ਚਾਰ ਚਾਰ ਘੰਟੇ, ਛੇ ਛੇ ਘੰਟੇ ਔਰ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਜਿਹੜੇ ਨੇ ਉਹ ਰਿਸਰਚ ਕਰਨ ਦੇ ਵਿੱਚ ਲੱਗ ਜਾਂਦੇ ਨੇ। ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਕਹਾਣੀ ਕਿ ਚੰਦੂ ਦੀ ਜਿਹੜੀ ਏ ਉਹ ਨੂੰਹ ਜਾਂਦੀ ਏ, ਉਹ ਗਹਿਣੇ ਗੱਟੇ ਲੈ ਕੇ ਜਾਂਦੀ ਏ ਗੁਰੂ ਸਾਹਿਬ ਜੀ ਦੇ।
ਬਿਲਕੁਲ।
ਇਹੋ ਜਿਹਾ ਇਤਿਹਾਸ ਜਿਹੜਾ ਵਿਗਾੜਿਆ ਗਿਆ ਸਿੱਖਾਂ ਦਾ।
ਕਰ
ਜਦੋਂ ਵੀ ਤੁਸੀਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਗੱਲ ਕਰੋਗੇ, ਗੂਗਲ ਨੂੰ ਪੁੱਛੋਗੇ ਤੇ ਉਹੀ ਕਹਾਣੀ ਸੁੱਟੇਗਾ।
ਤੇ ਉਹ ਸਾਹਮਣੇ ਆਏਗੀ। ਅੱਜ ਸਾਨੂੰ ਆਡੀਅੰਸ ਸਾਡੀ ਕਹਿੰਦੀ ਸਾਨੂੰ ਉਹ ਚੀਜ਼ ਚਾਹੀਦੀ ਹੈ ਜਿਹੜੀ ਥੋੜੇ ਸਮੇਂ 'ਚ ਹੀ ਬਹੁਤ ਕੁਝ ਸਿੱਖ ਲਈਏ। ਕੀ ਇਸ ਤਰ੍ਹਾਂ ਹੋ ਸਕਦਾ?
ਪਹਿਲਾਂ ਹੁੰਦਾ ਸੀ ਵੀਡੀਓ ਬਣਦਾ ਸੀ, ਪਰ ਅੱਜ ਕੱਲ੍ਹ ਰੀਲ ਕਲਚਰ ਹੈ।
ਜੋ ਇਤਿਹਾਸ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾ ਕੇ ਸਿਰਜਿਆ ਗਿਆ, ਕੀ ਜੇ ਉਸ ਇਤਿਹਾਸ ਨੂੰ ਅੱਜ ਕਾਗਜ਼ ਤੇ ਉਤਾਰਿਆ ਜਾਵੇ, ਕਲਮ ਦੇ ਨਾਲ ਉਤਾਰਿਆ ਜਾਵੇ, ਕੀ ਉਹ ਇਤਿਹਾਸ ਪੂਰਨ ਤੌਰ ਤੇ ਮੁਕੰਮਲ ਹੋ ਸਕਦਾ ਹੈ? ਕਿਉਂਕਿ ਬਹੁਤੇ ਇਤਿਹਾਸਕਾਰ ਕਹਿੰਦੇ ਜੋ ਮੈਂ ਲਿਖ ਦਿੱਤਾ ਇਹ ਸੰਪੂਰਨ ਸੱਚ ਹੈ। ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਜਦੋਂ ਪੁਰਾਤਨ ਸਮੇਂ ਦੇ ਵਿੱਚ ਬਚਪਨ ਦੇ ਵਿੱਚ ਮਾਤਾ ਪਿਤਾ ਸਕੂਲ 'ਚ ਬੱਚਿਆਂ ਨੂੰ ਪੜ੍ਹਨ ਵਾਸਤੇ ਪਾਉਂਦੇ ਸਨ ਤੇ ਨਾਲ ਇੱਕ ਵੱਡਾ ਭਾਰੀ ਬਸਤਾ ਤਿਆਰ ਕਰਕੇ ਦਿੱਤਾ ਜਾਂਦਾ ਸੀ। ਜੇਕਰ ਅੱਜ ਦੀ ਗੱਲ ਕਰੀਏ, ਅੱਜ ਦੇ ਬੱਚਿਆਂ ਦੇ ਕੁਝ ਬਸਤੇ ਹਲਕੇ ਵੀ ਹੋ ਚੁੱਕੇ ਨੇ ਤੇ ਕਈ ਸਕੂਲਾਂ ਦੇ ਵਿੱਚੋਂ ਬਸਤੇ ਖਤਮ ਵੀ ਹੋ ਚੁੱਕੇ ਨੇ। ਜੀ ਹਾਂ, ਜੇਕਰ ਮੈਂ ਸਿੱਖ ਵਿਚਾਰਧਾਰਾ, ਸਿੱਖ ਫਲਸਫੇ ਦੀ ਗੱਲ ਕਰਾਂ, ਅੱਜ ਜਿਸ ਤਰ੍ਹਾਂ ਸਾਡੇ ਸਕੂਲਾਂ ਵਿੱਚ, ਜਿਸ ਕਾਲਜਾਂ ਦੇ ਵਿੱਚ ਸਿੱਖ ਵਿਚਾਰਧਾਰਾ ਨੂੰ ਪਬਲਿਕ ਸਾਹਮਣੇ ਪੇਸ਼ ਕੀਤਾ ਜਾ ਰਿਹਾ ਜਾਂ ਸਿੱਖ ਇਤਿਹਾਸ ਨੂੰ ਪੇਸ਼ ਕੀਤਾ ਜਾ ਰਿਹਾ, ਉਹ ਪੇਸ਼ਕਾਰੀ ਕਿਸ ਤਰ੍ਹਾਂ ਦੀ ਹੈ। ਪਰੰਤੂ ਦੂਜਾ ਪੱਖ ਸਾਡੇ ਸਾਹਮਣੇ ਇਹ ਵੀ ਹੈ, ਸੋਸ਼ਲ ਮੀਡੀਆ ਤੇ ਜੋ ਸਿੱਖ ਇਤਿਹਾਸ ਪੇਸ਼ ਕੀਤਾ ਜਾ ਰਿਹਾ ਹੈ, ਉਹ ਕੀ ਇਤਿਹਾਸ ਸਹੀ ਹੈ? ਕੀ ਸਾਡੇ ਉਹ ਸਿੱਖ ਸਿਧਾਂਤ ਅਸਲ Gurbani ਦੇ ਅਨੁਸਾਰ ਪੇਸ਼ ਕੀਤੇ ਜਾ ਰਹੇ ਨੇ? ਇਸੇ ਦੇ ਮੁਤਾਬਕ ਅੱਜ ਤੁਹਾਡੇ ਰੂਬਰੂ ਜਿਹੜੀ ਸ਼ਖਸੀਅਤ ਮੈਂ ਕਰ ਰਿਹਾ, ਲੰਬੇ ਸਮੇਂ ਤੋਂ ਬੱਚਿਆਂ ਦੇ ਵਿੱਚ ਵਿਚਰ ਰਹੇ ਨੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਸਵਰਨ ਸਿੰਘ ਜੀ ਸਵਰਨ, ਜਿਨ੍ਹਾਂ ਦੀ ਮਿੱਠੀ ਤੇ ਰਸ ਭਿੰਨੀ ਆਵਾਜ਼ ਨੇ ਪਤਾ ਨਹੀਂ ਕਿੰਨਾ ਹੀ ਸਿੱਖ ਇਤਿਹਾਸ ਆਪਣੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਪਹੁੰਚਾ ਦਿੱਤਾ। ਆਪਣੀ ਆਵਾਜ਼ ਦੇ ਸਦਕਾ ਬੜੇ ਪਿਆਰੇ ਬੋਲ ਸੰਗਤਾਂ ਦੇ ਵਿੱਚ Gurbani, ਗੁਰ ਇਤਿਹਾਸ ਅਤੇ ਸਿੱਖ ਵਿਚਾਰਧਾਰਾ ਨੂੰ ਲੈ ਕੇ ਜਾਂਦੇ ਨੇ, ਸਿੱਖ ਚਿੰਤਕ ਦੇ ਤੌਰ ਤੇ ਵਿਚਰਦੇ ਨੇ। ਤੁਹਾਡਾ ਸਵਾਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅਕਸਰ ਗੱਲ ਕਹੀ ਜਾਂਦੀ ਹੈ ਕਿ ਜੋ ਸਾਡੇ ਹੱਥ ਵਿੱਚ ਹੈ ਮੋਬਾਈਲ, ਅੱਜ ਅਸੀਂ ਪੂਰੀ ਦੁਨੀਆ ਤੇ ਕਾਬਜ ਹੋ ਚੁੱਕੇ ਹਾਂ, ਪੂਰੀ ਦੁਨੀਆ ਸਾਡੇ ਹੱਥ ਵਿੱਚ ਹੈ। ਪਰੰਤੂ ਜਦੋਂ ਧਰਮ ਦੀ ਗੱਲ ਆਉਂਦੀ ਹੈ, ਇਸ ਤੇ ਜੋ ਪਰੋਸਿਆ ਜਾ ਰਿਹਾ ਮੋਬਾਈਲ ਤੇ, ਕੀ ਉਹ ਸਭ ਕੁਝ ਸਹੀ ਹੋ ਸਕਦਾ ਹੈ? ਇਹਦਾ ਪਤਾ ਕਿਵੇਂ ਲੱਗੇਗਾ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਔਰ ਪੀਟੀਸੀ ਅਦਾਰੇ ਦਾ ਧੰਨਵਾਦੀ ਹਾਂ ਕਿ ਆਪ ਜੀ ਨੇ ਇਤਨਾ ਮਾਣ ਸਤਿਕਾਰ ਦਿੱਤਾ ਔਰ ਸੰਗਤਾਂ ਦੇ ਰੂਬਰੂ ਹੋਣ ਦਾ ਇੱਕ ਮੌਕਾ ਦਿੱਤਾ। ਆਪ ਜੀ ਦਾ ਜਿਹੜਾ ਸਵਾਲ ਹੈ, ਅੱਜ ਦੇ ਸਮੇਂ ਦੇ ਵਿੱਚ ਅਗਰ ਮੈਂ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਕਵਾਂ, ਇਹ ਬਹੁਤ ਹੀ ਜ਼ਰੂਰੀ ਔਰ ਅੱਜ ਦੇ ਨੌਜਵਾਨਾਂ ਨੂੰ ਜਿਹੜਾ ਇੱਕ ਚਸਕਾ ਪੈ ਗਿਆ ਕਿ ਸਭ ਕੁਝ ਸਾਨੂੰ ਗੂਗਲ ਬਾਬਾ ਦੇਗਾ।
ਬਿਲਕੁਲ।
ਗੂਗਲ ਬਾਬੇ ਵੱਲੋਂ ਪ੍ਰਭਾਵਿਤ ਹੋ ਗਏ, ਆਪਣੇ ਬਾਬਿਆਂ ਵੱਲ, Gurbani ਵੱਲ ਉਹ ਨਹੀਂ ਜਾ ਰਹੇ, ਹੁਣ ਗੂਗਲ ਦੇ ਉੱਤੇ ਉਹ ਕੁਝ ਹੈ ਜਿਹੜਾ Gurbani ਦੇ ਨਾਲ, Gurbani ਦੇ ਸਿਧਾਂਤ ਦੇ ਨਾਲ, ਸਾਡੇ ਇਤਿਹਾਸਿਕ ਸਰੋਤਾਂ ਦੇ ਨਾਲ ਕਿਸੇ ਵੀ ਪੱਖ ਤੋਂ ਮੇਲ ਨਹੀਂ ਖਾਂਦਾ।
ਨਹੀਂ ਜਾ ਰਹੇ। ਮੇਲ ਨਹੀਂ ਖਾਂਦਾ,
ਇਹ ਨਹੀਂ ਹੈ ਕਿ ਸਭ ਕੁਝ ਨੈਗੇਟਿਵ ਹੈ, ਬਹੁਤ ਕੁਝ ਪੋਜ਼ਿਟਿਵ ਵੀ ਹੈ, ਪਰ ਉਹ ਜਿਹੜੀਆਂ ਸਾਈਟਸ ਨੇ ਜਾਂ ਉਹ ਜਿਹੜਾ ਰਿਸਰਚ ਇੰਜਨ ਹੈ, ਉਹ ਸਰਚ ਇੰਜਨ ਜਿਹੜਾ ਉੱਥੇ ਤੱਕ ਬੱਚੇ ਨਹੀਂ ਪਹੁੰਚਦੇ।
ਨਹੀਂ ਪਹੁੰਚ ਪਾ ਰਹੇ। ਬਿਲਕੁਲ
ਜਿਹੜਾ ਉੱਪਰ ਉੱਪਰ ਹੈ ਉਹ ਕਿਸੇ ਵੀ ਪੱਖੋਂ Gurbani ਦੇ ਨਾਲ ਮੇਲ ਨਹੀਂ ਕਰਦਾ। ਅਗਰ ਅਸੀਂ ਇਤਿਹਾਸ ਦੀ ਗੱਲ ਕਰੀਏ, ਇਤਿਹਾਸ ਦੇ ਸਰੋਤਾਂ ਦੀ ਗੱਲ ਕਰੀਏ, ਤਾਂ ਸਾਡੇ ਕੋਲ ਦੋ ਤਰ੍ਹਾਂ ਦੇ ਇਤਿਹਾਸਿਕ ਸਰੋਤ ਜਿਹੜੇ ਨੇ ਉਹ ਸਾਡੇ ਸਾਹਮਣੇ ਦ੍ਰਿਸ਼ਟੀਗੋਚਰ ਹੁੰਦੇ ਆ।
ਜੀ,
ਇੱਕ ਹੈਗਾ ਜੀ ਇੱਕ ਸਰੋਤ ਜਿਹੜਾ ਸਾਡਾ ਪੁਰਾਤਨ Gurbani ਤੋਂ ਚੱਲਿਆ ਆ ਰਿਹਾ, ਜਿਸ ਨੂੰ ਅਸੀਂ ਨਿਰੋਲ ਕਹਿ ਸਕਦੇ ਹਾਂ, ਜਿਸ ਨੂੰ ਅਸੀਂ ਸਭ ਤੋਂ ਪਹਿਲਾਂ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ, ਜਿਹਦੇ ਵਿੱਚ ਇਤਿਹਾਸ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਜੀ ਦੇ ਜੀਵਨ ਦੀ ਗੱਲ ਕੀਤੀ ਹੈ, ਜਿਹਦੇ ਅੰਦਰ ਪੰਦਰਾਂ ਭਗਤਾਂ ਦੀ ਗੱਲ ਹੈ, ਜਿਹਦੇ ਅੰਦਰ ਭੱਟਾਂ ਦੀ ਗੱਲ ਹੈ, ਉਹਨਾਂ ਦਾ ਜੀਵਨ, ਉਹਨਾਂ ਦੇ ਦੁਆਰਾ ਲਿਖੀ ਗਈ ਬਾਣੀ।
ਬਿਲਕੁਲ। ਬਿਲਕੁਲ।
ਉਹਦੇ ਬਾਅਦ ਅਗਰ ਅਸੀਂ ਚੱਲਦੇ ਹਾਂ ਅੱਗੇ, ਤਾਂ ਅੱਗੇ ਸਾਡੇ ਸਾਹਮਣੇ ਦਸਮ ਗ੍ਰੰਥ ਦੀ ਬਾਣੀ ਆਉਂਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਉਹਨਾਂ ਦੀ ਆਤਮ ਕਥਾ ਦੀ ਗੱਲ ਆਉਂਦੀ ਹੈ। ਇਹ ਸਭ ਕੁਝ ਪ੍ਰਾਇਮਰੀ ਸੋਰਸ ਸਾਡੇ ਕੋਲ ਸਾਰੇ ਸੋਰਸਸ ਹੈਗੇ ਨੇ, ਬਹੁਤ ਕੁਝ ਹੈ ਅੱਗੇ।
ਪ੍ਰਾਇਮਰੀ ਸੋਰਸਸ ਵੀ ਨੇ, ਸੈਕੰਡਰੀ ਸੋਰਸਸ ਵੀ ਨੇ ਸਾਡੇ ਕੋਲ। ਬਿਲਕੁਲ।
ਅਗਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਅਦ ਦੀ ਗੱਲ ਕਰਦੇ ਹਾਂ ਤਾਂ ਗੁਰ ਸੋਭਾ ਗ੍ਰੰਥ ਹੈ ਸਾਡੇ ਕੋਲ, ਕਵੀ ਸੈਨਾਪਤੀ ਦਾ ਲਿਖਿਆ ਹੋਇਆ। ਪਰ ਬੱਚਿਆਂ ਦੇ ਵਿੱਚ ਅੱਜ ਦੇ ਸਮੇਂ ਦੇ ਅੰਦਰ, ਨੌਜਵਾਨਾਂ ਦੇ ਅੰਦਰ ਕਿਤਾਬ ਨੂੰ ਦੇਖਣ ਦਾ ਹੀ ਰੁਝਾਨ ਨਹੀਂ ਹੈ, ਪੜ੍ਹਨਾ ਤੇ ਦੂਰ ਦੀ ਪੜ੍ਹਨਾ ਤਾਂ ਦੂਰ ਦੀ ਗੱਲ।
ਕਿਤਾਬ ਕਲਚਰ ਖਤਮ ਹੋ ਚੁੱਕਾ ਹੈ ਪੂਰਨ ਤੌਰ ਤੇ।
ਅਗਰ ਅੱਜ ਮੈਂ ਕਹਾਂ ਕਿ ਅਗਰ ਕਿਸੇ ਨੌਜਵਾਨ ਸਿੱਖ ਬੱਚੇ ਨੂੰ ਚਾਰ ਇਤਿਹਾਸਕ ਕਿਤਾਬਾਂ ਦੇ ਨਾਮ ਉਹ ਬੱਚਾ ਦੱਸ ਸਕਦਾ, ਸਵਾਲ ਹੀ ਪੈਦਾ ਨਹੀਂ ਹੁੰਦਾ।
ਨਹੀਂ, ਬਹੁਤ ਔਖਾ।
ਅਸੀਂ ਹਰ ਇੱਕ ਗੱਲ ਨੂੰ ਸਿਰਫ ਸੁਣਨ ਤੱਕ ਸੀਮਤ ਆ। ਉਹ ਗੱਲ ਅਸੀਂ ਸੁਣਨੇ ਆ, ਭਾਵੇਂ ਆਪਣੇ ਸਾਹਮਣੇ ਬੈਠੇ ਕਿਸੇ ਕਥਾਵਾਚਕ ਤੋਂ ਸੁਣ ਲਈਏ, ਭਾਵੇਂ ਅਸੀਂ ਸਾਹਮਣੇ ਟੀਵੀ ਦੇ ਰਾਹੀਂ ਚੱਲ ਰਹੀ ਕਥਾ ਤੋਂ, ਜਾਂ ਫਿਰ ਅਸੀਂ ਗੂਗਲ ਸਰਚ ਇੰਜਨ ਤੇ ਜਾ ਕੇ ਕੋਈ ਕਿਸੇ ਰੀਲ ਨੂੰ ਸੁਣ ਲਈਏ, ਦੇਖ ਲਈਏ, ਇਸ ਤੋਂ ਜ਼ਿਆਦਾ ਨਹੀਂ।
ਤੁਹਾਡੀ ਮੈਂ ਤੁਹਾਡੀ ਥੋੜੀ ਗੱਲ ਇੱਥੇ ਰੋਕਣਾ ਚਾਹਾਂਗਾ। ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਅੱਜ ਚੰਗਾ ਖਾਣਾ ਪਸੰਦ ਹੈ, ਚੰਗਾ ਪਹਿਨਣਾ ਪਸੰਦ ਹੈ, ਚੰਗਾ ਬੋਲਣਾ ਵੀ ਪਸੰਦ ਹੈ, ਚੰਗਾ ਸੁਣਨਾ ਵੀ ਪਸੰਦ ਹੈ।
ਹਾਂਜੀ, ਬਿਲਕੁਲ।
ਪ੍ਰੋਬਲਮ ਉਦੋਂ ਇਹ ਆਉਂਦੀ ਜਦੋਂ ਧਰਮ ਦੀ ਗੱਲ ਹੁੰਦੀ ਹੈ, ਜੋ ਸਾਨੂੰ ਸੁਣਾਇਆ ਜਾ ਰਿਹਾ ਸੁਣ ਤਾਂ ਰਹੇ ਹਾਂ, ਇਹ ਸਹੀ ਹੋਵੇਗਾ ਕਿ ਗਲਤ ਹੋਵੇਗਾ, ਸਾਡੇ ਕੋਲ ਕੋਈ ਪੈਰਾਮੀਟਰ ਹੈ?
ਦੇਖੋ, ਪੈਰਾਮੀਟਰ ਪੈਰਾਮੀਟਰ ਤਾਂ Gurbani ਦਾ ਹੈ।
ਬਿਲਕੁਲ
ਪੈਰਾਮੀਟਰ ਸਾਡੇ ਇਤਿਹਾਸਿਕ ਸੋਰਸ ਨੇ, ਜਿਹੜੇ ਮੈਂ ਤੁਹਾਨੂੰ ਕਿਹਾ ਨਾ, ਜਿਹੜੇ ਸਾਡੇ ਮੌਲਿਕ ਸੋਰਸ ਨੇ, ਮੌਲਿਕ ਸੋਰਸ ਤੇ ਜਿਨ੍ਹਾਂ ਦੇ ਉੱਤੇ ਅਸੀਂ ਹੰਡਰਡ ਪਰਸੈਂਟ ਭਰੋਸਾ ਕਰ ਸਕਦੇ ਹਾਂ, ਅਸੀਂ ਉਹਨਾਂ ਵਾਲੇ ਪਾਸੇ ਜਾ ਨਹੀਂ ਰਹੇ। ਸਿਰਫ ਸਮੱਸਿਆ ਕੀ ਹੈ ਕਿ ਸਾਡੇ ਯੂਥ ਦੀ ਜੋ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਸੁਣਨਾ ਚੰਗਾ ਲੱਗਦਾ ਜਾਂ ਬੋਲਣ ਵਾਲੇ ਦੀ ਪਰਸਨੈਲਿਟੀ ਤੋਂ ਪ੍ਰਭਾਵਿਤ ਹੁੰਦੇ ਨੇ ਜਾਂ ਉਹਦੇ ਬੋਲਣ ਦੇ ਤਰੀਕੇ ਤੋਂ ਪ੍ਰਭਾਵਿਤ ਹੁੰਦੇ ਨੇ।
ਬਿਲਕੁਲ
ਉਹ ਗੱਲਾਂ ਨੂੰ ਸੁਣਦੇ ਆ, ਪਰ ਉਹ ਉਹਦੇ ਵਿੱਚ ਇਹ ਨਹੀਂ ਲੱਭਦੇ ਕਿ ਇਹਦੇ ਵਿੱਚ ਸੱਚਾਈ ਕਿੰਨੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਇਹ ਵਿਸ਼ਾ ਲੈਣ ਦਾ ਇੱਕੋ ਇੱਕ ਸਾਡਾ ਮੋਟਿਵ ਸੀਗਾ, ਬਹੁਤਾਤ ਗਿਣਤੀ ਜਾਂ ਸੋਸ਼ਲ ਮੀਡੀਆ ਦੇ ਰਾਹੀਂ, Podcast ਦੇ ਰਾਹੀਂ ਸਾਡਾ ਸਿੱਖ ਇਤਿਹਾਸ ਪਰੋਸਿਆ ਜਾ ਰਿਹਾ ਹੈ, ਪਰੰਤੂ ਬੜੀ ਹੈਰਾਨਗੀ ਤੇ ਬੜਾ ਦੁੱਖ ਹੁੰਦਾ ਹੈ ਜੋ Podcast ਦੇ ਰਾਹੀਂ, ਜੋ ਡਾਕੂਮੈਂਟਰੀਜ਼ ਦੇ ਰਾਹੀਂ, ਜੋ ਫਿਲਰਸ ਦੇ ਰਾਹੀਂ ਅਦਰ ਚੈਨਲਸ ਦੇ ਵੱਲੋਂ ਜਾਂ ਅਦਰ ਪੋਡਕਾਸਟਾਂ ਦੇ ਵੱਲੋਂ ਸਿੱਖ ਇਤਿਹਾਸ ਪੇਸ਼ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਕਦੀ ਲਾਇਬ੍ਰੇਰੀ 'ਚ ਵੜ ਕੇ ਸਿੱਖ ਇਤਿਹਾਸ ਦੀ ਕਿਤਾਬ ਨਹੀਂ ਫਰੋਲੀ ਹੁੰਦੀ ਤੇ ਉਹ ਆਪਣੇ ਆਪ ਨੂੰ ਵੱਡੇ ਇਤਿਹਾਸਕਾਰ ਬਣ ਕੇ ਸਾਡੇ ਸਾਹਮਣੇ ਆ ਰਹੇ ਨੇ। ਭਾਈ ਸਾਹਿਬ, ਤੁਸੀਂ ਲੰਬੇ ਸਮੇਂ ਤੋਂ Gurbani ਦੀਆਂ ਵਿਚਾਰਧਾਰਾ ਦੀ ਗੱਲ ਕਰ ਰਹੇ ਹੋ, ਸਿੱਖ ਇਤਿਹਾਸ ਦੀਆਂ ਡਾਕੂਮੈਂਟਰੀ ਦੀ ਗੱਲ ਕਰ ਰਹੇ ਹੋ, ਕਿੰਨਾ ਕੁ ਪੜ੍ਹਨਾ ਪੈਂਦਾ, ਕਿਹੜੇ ਕਿਹੜੇ ਸਰੋਤ ਅਧਿਐਨ ਕਰ ਚੁੱਕੇ ਹੁਣ ਤੱਕ, ਤਾਂ ਜੋ ਸਾਡੇ ਆਡੀਅੰਸ ਨੂੰ ਪਤਾ ਲੱਗੇ ਵੀ ਸਿੱਖ ਇਤਿਹਾਸ ਨੂੰ ਐਵੇਂ ਨਹੀਂ ਪੇਸ਼ ਕੀਤਾ ਜਾਂਦਾ, ਪਿੱਛੇ ਕਰੜੀ ਮਿਹਨਤ ਹੈ।
ਬਹੁਤ ਮਿਹਨਤ ਲੱਗਦੀ ਹੈ ਜੀ। ਕਿਸੇ ਵੀ ਇੱਕ ਵਿਸ਼ੇ ਨੂੰ ਤੁਸੀਂ ਜਦੋਂ ਚੁੱਕਦੇ ਹੋ, ਤੁਹਾਨੂੰ ਉਹਦੇ ਰੈਫਰੈਂਸਸ ਲੱਭਣ ਲਈ ਤੁਹਾਨੂੰ ਕਈ ਕਿਤਾਬਾਂ ਫੋਲਣੀਆਂ ਪੈਂਦੀਆਂ ਨੇ। ਸਾਡੇ ਕੋਲ ਜੇ ਅਸੀਂ ਪ੍ਰਿੰਸੀਪਲ ਗੰਡਾ ਸਿੰਘ ਦੀ ਗੱਲ ਕਰੀਏ, ਬਹੁਤ ਸਾਰੇ ਇਹੋ ਜਿਹੇ ਵਿਦਵਾਨ ਨੇ। ਜੇਕਰ ਅਸੀਂ ਆਪਣੇ ਮੌਲਿਕ ਸਿਧਾਂਤ, ਮੌਲਿਕ ਇਤਿਹਾਸ ਤੋਂ ਇਲਾਵਾ ਉਹਦੇ ਬਾਅਦ ਅਗਰ ਅਸੀਂ ਚੱਲਦੇ ਹਾਂ, ਜਿਹੜੇ ਇਸ ਵੇਲੇ ਸਭ ਤੋਂ ਜੋ ਪ੍ਰਚਲਿਤ ਹੈ, ਅਗਰ ਇਤਿਹਾਸ ਦੀ ਗੱਲ ਕਰਦੇ ਹਾਂ, ਜੋ ਵੀ ਕਥਾ ਜਦੋਂ ਕਿੱਥੋਂ ਹੁੰਦੀ, ਜੋ ਵੀ ਕੋਈ ਗੱਲ ਕਰਦਾ ਤਾਂ ਉਹ ਸੂਰਜ ਪ੍ਰਕਾਸ਼ ਗ੍ਰੰਥ ਦੀ। ਸੂਰਜ ਪ੍ਰਕਾਸ਼ ਗ੍ਰੰਥ ਤੋਂ ਅੱਗੇ ਜਿਹੜੇ ਹੋਰ ਇਤਿਹਾਸਕਾਰਾਂ ਨੇ ਜਿਹੜੀਆਂ ਖੋਜਾਂ ਕੀਤੀਆਂ, ਕਿਤਾਬਾਂ ਲਿਖੀਆਂ ਨੇ, ਪ੍ਰਿੰਸੀਪਲ ਸਤਬੀਰ ਸਿੰਘ ਹੋ ਗਏ, ਪ੍ਰਿੰਸੀਪਲ ਗੰਡਾ ਸਿੰਘ ਹੋ ਗਏ, ਹਰੀ ਸਿੰਘ ਹਰੀਰਾਮ ਗੁਪਤਾ ਹੋ ਗਏ, ਇਹੋ ਜਿਹੇ ਬਹੁਤ ਸਾਰੇ।
ਉਹਨਾਂ ਦਾ ਸ਼ਾਇਦ ਨਾ ਬਿਲਕੁਲ
ਔਰ ਮਜ਼ੇ ਦੀ ਗੱਲ, ਸਾਡੇ ਸਿੱਖ ਇਤਿਹਾਸ ਦੇ ਵਿੱਚ ਨਾ ਇਹ ਗੱਲ ਕਹਿੰਦੇ ਕਿ ਸਿੱਖਾਂ ਨੇ ਇਤਿਹਾਸ ਬਣਾਇਆ, ਲਿਖਿਆ ਨਹੀਂ।
ਲਿਖਿਆ ਬਹੁਤ ਘੱਟ ਹੈ, ਪਰ ਜਿਹੜਾ ਲਿਖਿਆ ਜਾ ਰਿਹਾ ਉਹ ਕਿਹੜਾ ਪੜ੍ਹਿਆ ਜਾ ਰਿਹਾ।
ਅੱਗੇ ਜਿਹੜਾ ਦੁਖਾਂਤ, ਇਸੀ ਗੱਲ ਤੇ ਮੈਂ ਆ ਰਿਹਾ ਸੀ, ਬਣਾਇਆ ਲਿਖਿਆ ਨਹੀਂ, ਪਰ ਜਿਹੜਾ ਲਿਖਿਆ ਹੈ, ਭਾਵੇਂ ਉਹ ਫਾਰਸੀ ਸੋਰਸ ਹੈ, ਭਾਵੇਂ ਉਹ ਪੰਜਾਬੀ ਗੁਰਮੁਖੀ ਸੋਰਸ ਹੈ, ਭਾਵੇਂ ਉਹ ਹਿੰਦੀ ਸੋਰਸ ਹੈ, ਭਾਵੇਂ ਉਹ ਇੰਗਲਿਸ਼ ਦਾ ਸੋਰਸ ਹੈ, ਇਤਿਹਾਸ ਜਿਹੜਾ ਲਿਖਿਆ ਘੱਟੋ ਘੱਟ ਉਹਨੂੰ ਸੰਭਾਲ ਤੇ ਲਈਏ। ਉਹਨੂੰ ਸੰਭਾਲ ਵੀ ਨਹੀਂ ਪਾ ਰਹੇ ਅਸੀਂ, ਅਸੀਂ ਉਸ ਨੂੰ ਪੜ੍ਹਨ ਵਾਲੇ ਪਾਸੇ ਨਹੀਂ ਜਾ ਰਹੇ। ਇੱਕ ਵਿਸ਼ਾ ਕਿਤੇ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਇਨਸੀਡੈਂਟ ਸ਼ੇਅਰ ਕਰਦਾ। ਪਿੱਛੇ ਕਿਤੇ ਗੁਰੂ ਸਾਹਿਬ ਜੀ ਨੇ ਇੱਕ ਸੇਵਾ ਲਈ ਕਿ ਇੱਕ ਇਤਿਹਾਸ ਵਿੱਚ ਸਿੱਖ ਬੀਬੀਆਂ ਵਿਸ਼ੇ ਦੇ ਉੱਤੇ ਇੱਕ ਲੜੀ ਜਿਹੜੀ ਹੈ ਚੱਲੀ। ਹੁਣ ਜਦੋਂ ਗੁਰੂ ਸਾਹਿਬ ਦੀ ਗੱਲ ਆਉਂਦੀ ਹੈ, ਗੁਰਪੁਰਬ ਮਨਾਏ ਜਾਂਦੇ ਨੇ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ, ਪਰ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚ ਗੁਰੂ ਮਹਿਲਾਂ ਦੀ ਗੱਲ, ਗੁਰੂ ਪੁੱਤਰੀਆਂ ਦੀ ਗੱਲ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਗੁਰੂ ਸਾਹਿਬ ਨੇ ਇਹ ਸੇਵਾ ਆਰੰਭ ਕੀਤੀ ਤੇ ਪਿੱਛੇ ਜੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਮਾਤਾ ਮਨਸਾ ਦੇਵੀ ਦੇ ਉੱਤੇ ਅਸੀਂ ਇੱਕ ਲੈਕਚਰ ਰੱਖਿਆ।
ਮਨਸਾ ਦੇਵੀ
ਜਿਸ ਵੇਲੇ ਉਸ ਲੈਕਚਰ ਦਾ ਬਰੋਸ਼ਰ ਸੋਸ਼ਲ ਮੀਡੀਆ ਦੇ ਉੱਤੇ ਪਾਇਆ, ਸਾਨੂੰ ਕਾਲਸ ਆਉਣੇ ਸ਼ੁਰੂ ਹੋ ਗਏ। ਕਹਿੰਦੇ ਤੁਸੀਂ ਹੁਣ ਮਾਤਾ ਮਨਸਾ ਦੇਵੀ ਦੇ ਉੱਤੇ ਲੈਕਚਰ ਕਰਾਓਗੇ, ਸਿੱਖ ਧਰਮ ਦੇ ਤੁਸੀਂ ਕਿਸ ਤਰ੍ਹਾਂ ਦੇ ਪ੍ਰਚਾਰਕ ਹੋ?
ਉਹ ਸਾਨੂੰ ਉਹਨਾਂ ਨੂੰ ਇਹ ਸਮਝਾਉਣਾ, ਇਹ ਦੱਸਣਾ ਔਖਾ ਹੋ ਗਿਆ। ਮਾਤਾ ਮਨਸਾ ਦੇਵੀ, ਉਹ ਮਾਤਾ ਮਨਸਾ ਦੇਵੀ ਦੀ ਗੱਲ ਨਹੀਂ ਹੋ ਰਹੀ ਜਿਹੜੇ ਹਰਿਦੁਆਰ ਦੇ ਵਿੱਚ ਹੈਗੇ ਨੇ ਤੀਰਥ ਸਥਾਨ। ਇਹ ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਨੇ।
ਇਹ ਸਾਡਾ ਸਭ ਤੋਂ ਵੱਡਾ ਦੁਖਾਂਤ ਹੈ। ਸ਼ਾਇਦ ਸਾਡੇ ਪਰਿਵਾਰਾਂ ਨੂੰ ਗੁਰੂ ਇਤਿਹਾਸ ਬਾਰੇ ਜਾਣਕਾਰੀ ਨਹੀਂ, ਗੁਰੂ ਮਹਿਲਾਵਾਂ ਬਾਰੇ ਜਾਣਕਾਰੀ ਨਹੀਂ, ਗੁਰੂ ਸੁਪਤਨੀਆਂ ਬਾਰੇ ਜਾਣਕਾਰੀ ਨਹੀਂ।
ਦੁਖਾਂਤ ਹੈ। ਮੈਂ ਜਿਹੜੀ ਗੱਲ ਤੁਸੀਂ ਸਵਾਲ ਜਿਹੜਾ ਮੈਨੂੰ ਪੁੱਛਿਆ ਸੀ, ਮੈਂ ਉਹਦੇ ਤੇ ਆਵਾਂ। ਤਕਰੀਬਨ ਬਹੁਤੇ ਵਿਸ਼ੇ ਇਹੋ ਜਿਹੇ ਨੇ ਜਦੋਂ ਇਤਿਹਾਸ ਦੇ ਵਿੱਚੋਂ ਮੋਤੀ ਚੁਗਣੇ ਪੈਂਦੇ ਆ ਨਾ, ਚਾਰ ਚਾਰ ਘੰਟੇ, ਛੇ ਛੇ ਘੰਟੇ ਔਰ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਜਿਹੜੇ ਨੇ ਉਹ ਰਿਸਰਚ ਕਰਨ ਦੇ ਵਿੱਚ ਲੱਗ ਜਾਂਦੇ ਨੇ ਕਿ ਸੰਗਤ ਦੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਚੀਜ਼, ਜਿਹੜੀ ਇਤਿਹਾਸ ਦੀ ਜਿਹੜੀ ਮੈਂ ਗੱਲ ਕਰਨ ਲੱਗਾ, ਉਹ ਅੱਜ ਦੇ ਨੌਜਵਾਨਾਂ ਤੱਕ ਉਹ ਗੱਲ ਪਹੁੰਚੇ ਜਿਹੜੀ ਬਿਲਕੁਲ Gurbani ਦੇ ਨਾਲ ਮੈਚ ਕਰਦੀ ਹੋਵੇ, ਸਿੱਖ ਇਤਿਹਾਸ ਦੇ ਬਿਲਕੁਲ ਅਨੁਕੂਲ ਹੋਵੇ।
ਮੈਚ ਕਰਦੀ ਬਿਲਕੁਲ।
ਕਿਉਂਕਿ ਸੰਗਤ ਬਹੁਤ ਅਵੇਅਰ ਹੈ, ਸੰਗਤ ਸਭ ਸਮਝਦੀ ਹੈ, ਪਰ ਜਿਹੜਾ ਸਾਡਾ ਨੌਜਵਾਨ ਹੈ, ਜਿਹੜਾ ਸਾਡਾ ਬੱਚਾ ਹੈ, ਜਿਹੜੇ ਸਾਡੇ ਬਿਲਕੁਲ ਕੋਰੀ ਸਲੇਟ, ਕਿਉਂਕਿ ਉਹਨਾਂ ਦੇ ਸਾਹਮਣੇ ਜਿਹੜੀ ਚੀਜ਼ ਜਾਏਗੀ ਉਹ ਛਪ ਜਾਏਗੀ।
ਉਹ ਕੋਰੀ ਸਲੇਟ ਹੈ।
ਉਹ ਸਾਡੀ ਪਿਛਲੇ ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੰਜ ਛੇ ਸਾਲਾਂ ਤੋਂ ਗੁਰੂ ਸਾਹਿਬ ਸੇਵਾ ਲੈ ਰਹੇ ਆ, ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਇਤਿਹਾਸ ਦੇ ਉਹ ਮੋਤੀ ਕੱਢ ਕੇ ਲਿਆਈਏ ਔਰ ਸੰਗਤ ਦਾ ਬੜਾ ਪਿਆਰ ਵੀ ਮਿਲਦਾ ਹੈ।
ਬਿਲਕੁਲ।
ਸੰਗਤ ਜਿਸ ਵੇਲੇ ਗੱਲ ਹੁੰਦੀ ਹੈ, ਸੰਗਤ ਕਹਿੰਦੀ ਇਸ ਤਰ੍ਹਾਂ ਵੀ ਹੋਇਆ, ਇਹ ਕੰਮ ਇਸ ਤਰ੍ਹਾਂ ਹੋਇਆ। ਕਿਉਂਕਿ ਜਿਹੜਾ ਕੁਛ ਇੱਕ ਸਾਡੇ ਪੰਥ ਦੇ ਵਿੱਚ ਇੱਕ ਵੱਡੀ ਚੀਜ਼ ਇਹ ਹੈਗੀ ਕਿ ਜਦੋਂ ਵੀ ਅਸੀਂ ਕਿਸੇ ਗੱਲ ਨੂੰ ਕਰਦੇ ਹਾਂ ਨਾ, ਜਾਂ ਅਸੀਂ ਕੋਈ ਗੱਲ ਕਰਨ ਲੱਗਦੇ ਹਾਂ, ਜਾਂ ਕਿਸੇ ਵੀ ਵਿਸ਼ੇ ਤੇ ਅਸੀਂ ਬੋਲਣ ਲੱਗਦੇ ਹਾਂ, ਤਾਂ ਸਭ ਤੋਂ ਪਹਿਲਾਂ ਅਸੀਂ ਕਿਸੇ ਨਾ ਕਿਸੇ ਇਹੋ ਜਿਹੇ ਬੰਦੇ ਨੂੰ ਸੁਣਦੇ ਹਾਂ, ਪੜ੍ਹਦੇ ਨਹੀਂ ਹਾਂ, ਅਸੀਂ ਕਿਸੇ ਬੰਦੇ ਨੂੰ ਸੁਣਦੇ ਹਾਂ ਕਿ ਉਹਨੇ ਕੀ ਬੋਲਿਆ ਸੀ ਤੇ ਮੈਂ ਉਸ ਵਿਸ਼ੇ ਦੇ ਉੱਤੇ ਬੋਲਣਾ, ਤੇ ਹੁਣ ਮੈਂ ਉਸ ਵਿਸ਼ੇ ਨੂੰ ਲੈ ਕੇ ਉਸ ਬੰਦੇ ਦੇ ਸੁਣੇ ਹੋਏ ਬੋਲਾਂ ਨੂੰ ਆਧਾਰ ਬਣਾ ਕੇ ਬੋਲਾਂਗਾ, ਤੇ ਉਹ ਐਜ਼ it is ਤੇ ਬੋਲਿਆ ਨਹੀਂ ਜਾ ਸਕਦਾ।
ਸੁਣਦੇ ਹਾਂ। ਬਿਲਕੁਲ।
ਉਹਨੇ ਜੋ ਬੋਲਿਆ, ਉਹਨੇ ਉਹ ਇਤਿਹਾਸ, ਉਹ ਸੋਰਸ ਕਿੱਥੋਂ ਲੈਂਦਾ ਸਾਨੂੰ ਨਹੀਂ ਪਤਾ। ਲੇਕਿਨ ਜਿਸ ਵੇਲੇ ਅਸੀਂ ਕਿਸੇ ਲਾਇਬ੍ਰੇਰੀ ਦੇ ਵਿੱਚ ਜਾਵਾਂਗੇ, ਕੋਈ ਕਿਤਾਬ ਚੁੱਕਾਂਗੇ ਕਿਸੇ ਵਿਦਵਾਨ ਦੇ, ਇਤਿਹਾਸਕਾਰ ਦੀ, ਫਿਰ ਉੱਥੇ ਜਿਹੜੇ ਰੈਫਰੈਂਸਸ ਦਿੱਤੇ ਹੋਣਗੇ ਉਹਨਾਂ ਤੋਂ ਸਾਨੂੰ ਗਿਆਤ ਹੋਏਗਾ ਕਿ ਹਾਂ, ਕਿ ਸੰਗਤ ਨੂੰ ਅਸੀਂ ਇਸ ਬੰਦੇ ਨੇ ਇੱਥੋਂ ਗੱਲ ਕੀਤੀ ਸੀ।
ਫਿਰ ਪਤਾ ਲੱਗੇਗਾ ਇਹ ਵਿਅਕਤੀ ਨੇ ਇੱਥੋਂ ਬੋਲਿਆ।
ਤੇ ਜੇ ਉਹ ਕਿਤਾਬ ਦੇ ਵਿੱਚ, ਇਤਿਹਾਸ ਦੇ ਕਿਸੇ ਸੋਰਸ ਦੇ ਵਿੱਚ ਉਹ ਗੱਲ ਨਹੀਂ ਹੈ, ਅੱਜ ਦੇਖੋ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਕਿੰਨੀਆਂ ਕਹਾਣੀਆਂ ਤੁਰ ਰਹੀਆਂ ਨੇ। ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦਿਹਾੜੇ ਦੇ ਮੌਕੇ, ਹੁਣ ਗੁਰੂ ਸਾਹਿਬ ਜੀ ਦਾ ਸ਼ਹਾਦਤ ਦਾ ਦਿਹਾੜਾ ਆਉਣ ਵਾਲਾ ਹੈ ਦੋ ਮਹੀਨੇ ਬਾਅਦ, ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜਾ ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਕਹਾਣੀ ਕਿ ਚੰਦੂ ਦੀ ਜਿਹੜੀ ਏ ਉਹ ਨੂੰਹ ਜਾਂਦੀ ਏ, ਉਹ ਗਹਿਣੇ ਗੱਟੇ ਲੈ ਕੇ ਜਾਂਦੀ ਏ ਗੁਰੂ ਸਾਹਿਬ ਜੀ ਦੇ, ਇਹ ਕੁਛ ਉਹ ਇਹੋ ਜਿਹਾ ਇਤਿਹਾਸ ਜਿਹੜਾ ਵਿਗਾੜਿਆ ਗਿਆ ਸਿੱਖਾਂ ਦਾ, ਇਹੋ ਜਿਹੀ ਝੂਠੀ ਕਹਾਣੀ ਜਾ ਕੇ ਸਰਚ ਇੰਜਨ ਦੇ ਵਿੱਚ ਫਿੱਟ ਹੋਈ, ਉੱਥੋਂ ਤੁਸੀਂ ਡਿਲੀਟ ਨਹੀਂ ਕਰ ਸਕਦੇ।
ਬਿਲਕੁਲ।
ਜਦੋਂ ਵੀ ਤੁਸੀਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਗੱਲ ਕਰੋਗੇ, ਗੂਗਲ ਨੂੰ ਪੁੱਛੋਗੇ ਤੇ ਉਹੀ ਕਹਾਣੀ ਸੁੱਟੇਗਾ।
ਨਹੀਂ ਕਰ ਸਕਦੇ ਤੇ ਉਹ ਸਾਹਮਣੇ ਆਏਗੀ।
ਲੋਕਾਂ ਨੇ ਉਹਨੂੰ ਇਤਨਾ ਸਰਚ ਕੀਤਾ, ਇਤਨਾ ਟਰੋਲ ਕੀਤਾ ਕਿ ਉਹ ਜਾ ਕੇ ਫਿੱਟ ਹੋ ਗਈ ਉੱਥੇ। ਤੇ ਜਿਹੜੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਦੀ, ਉਹਨਾਂ ਦੀ ਮਹਾਨ ਸ਼ਹਾਦਤ, ਮਹਾਨ ਕੁਰਬਾਨੀ ਦੇ ਪਿੱਛੇ ਜਿਹੜਾ ਸਿਧਾਂਤ ਹੈ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ Gurbani ਤੇ ਕੁਰਬਾਨੀ, ਇਹ ਦੋ ਚੀਜ਼ਾਂ ਸਾਨੂੰ ਦਿੱਤੀਆਂ ਨੇ ਔਰ ਸਿੱਖ ਧਰਮ ਦੇ ਇਹ ਦੋ ਵੱਡੇ ਪਿੱਲਰ ਨੇ।
ਬਿਲਕੁਲ। ਗੁਰੂ
ਜੇ ਸ਼ਹਾਦਤ ਹੋਈ ਹੈ, ਉਸ ਸ਼ਹਾਦਤ ਦੇ ਪਿੱਛੇ Gurbani ਹੈ। Gurbani ਦਾ ਭਾਵ ਚੌਂਕੜਾ, ਭਗਤੀ, ਪਰਮਾਤਮਾ ਦਾ ਨਾਮ ਸਿਮਰਨ। ਕਹਿੰਦੇ ਨੇ ਕਿ ਵੱਡੇ ਤੋਂ ਵੱਡਾ ਮਹਿਲ, ਵੱਡੀ ਤੋਂ ਵੱਡੀ ਬਿਲਡਿੰਗ ਜਿਹੜੀ ਸਾਨੂੰ ਉੱਪਰ ਦਿਖਦੀ ਪਈ ਹੈ, ਕਈ ਮੰਜ਼ਲਾਂ, ਉਹਦੀ ਜਿਹੜੀ ਨੀਂਹ ਹੈ ਨਾ, ਉਹ ਜਿੰਨੀ ਉੱਚੀ ਹੈ ਉਨੀ ਹੀ ਗਹਿਰੀ ਹੋਏਗੀ।
ਉਹ ਨਹੀਂ ਨਹੀਂ ਬਿਲ
ਉਹ ਜਿੰਨੀ ਗਹਿਰੀ ਨੀਂਹ ਹੈ, ਉਹਦਾ ਉਨਾ ਹੀ ਉਤਨਾ ਬੁਲੰਦ ਕੱਦ ਹੋਏਗਾ। ਤੇ ਉਹਦੇ ਪਿੱਛੇ ਜੇ ਇਹ ਕੁਰਬਾਨੀ ਹੋ ਰਹੀ ਹੈ ਤੇ ਕੁਰਬਾਨੀ ਦੇ ਪਿੱਛੇ Gurbani ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤੀ। ਤੇ ਅਸੀਂ ਉਹਨਾਂ ਦਾ ਇਤਿਹਾਸ ਜਿਹੜਾ ਉਹ ਇਸ ਤਰ੍ਹਾਂ ਸਰਚ ਇੰਜਨ ਤੇ ਫਿੱਟ ਕੀਤਾ ਹੋਇਆ। ਸਾਨੂੰ ਅੱਜ ਬਹੁਤ ਅਵੇਅਰ ਹੋਣ ਦੀ ਲੋੜ ਹੈ। ਜਿੱਥੇ ਤੱਕ ਮੇਰੀ ਇੱਕ ਬੇਨਤੀ ਹੈ, ਬੱਚੇ ਜਿਹੜੇ ਨੇ ਉਹਨਾਂ ਦੀ ਆਪਣੀ ਪ੍ਰਾਈਵੇਸੀ ਹੈ। ਅੱਜ ਇਹ ਕਲਚਰ ਹੈ, ਆਪਣਾ ਉਹਨਾਂ ਦੇ ਕੋਲ ਲੈਪਟਾਪ ਹੈ, ਆਪਣਾ ਫੋਨ ਹੈ, ਆਪਣਾ ਕਮਰਾ ਹੈ।
ਬਿਲਕੁਲ
ਬੱਚੇ ਇੰਟਰਨੈਟ ਦਾ ਕਨੈਕਸ਼ਨ ਉਹਨਾਂ ਨੂੰ ਮਿਲਿਆ ਹੋਇਆ, ਆਪਣੇ ਕਮਰੇ 'ਚ ਕੀ ਕਰ ਰਹੇ ਨੇ। ਦੇਖੋ, ਮੈਂ ਅੱਗੇ ਵੀ ਕਈ ਵਾਰ ਗੱਲ ਕਰਦਾ ਹੁੰਨਾ ਕਿ ਮਾਤਾ ਪਿਤਾ ਹੋਣਾ ਤੇ ਮਾਤਾ ਪਿਤਾ ਬਣਨਾ, ਇਹਨਾਂ ਦੋਨਾਂ ਗੱਲਾਂ 'ਚ ਫਰਕ ਹੈ।
ਬੜਾ ਫਰਕ ਹੈ।
ਬੱਚਾ ਜਿੱਦਾਂ ਤੁਸੀਂ ਕਿਹਾ ਨਾ, ਕੋਰੀ ਸਲੇਟ ਹੈ, ਜੋ ਦੇਖ ਰਿਹਾ ਛਪਦਾ ਜਾ ਰਿਹਾ। ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪ, ਮੈਂ ਕਈ ਘਰਾਂ ਦੇ ਵਿੱਚ ਜਾਂਦਾ, ਘਰਾਂ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਡੈਕੋਰੇਟਿਡ ਉੱਥੇ ਗਮਲੇ ਪਏ ਹੋਣਗੇ, ਸ਼ੋਅ ਪੀਸ ਪਏ ਹੋਣਗੇ, ਪਰ ਉੱਥੇ ਗੁਰਮਤਿ ਜਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਕੋਈ ਕਿਤਾਬ ਨਜ਼ਰ ਨਹੀਂ ਆਏਗੀ। ਨਿਊਜ਼ਪੇਪਰ ਪਏ ਹੋਣਗੇ, ਮੈਗਜ਼ੀਨਸ ਪਈਆਂ ਹੋਣਗੀਆਂ, ਉਹ ਮੈਗਜ਼ੀਨਸ ਜਿਹੜੀਆਂ ਨੇ ਸਾਨੂੰ ਸਾਡੇ ਸਿੱਖੀ ਸਿਧਾਂਤਾਂ ਤੋਂ ਕਿਤੇ ਦੂਰ ਲੈ ਜਾਂਦੀਆਂ। ਉਹ ਚੀਜ਼ਾਂ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਕੇ ਦੇ ਰਹੇ ਹਾਂ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪ ਪਹਿਲਾਂ ਜੁੜੀਏ ਇਤਿਹਾਸ ਦੇ ਨਾਲ, ਸਿੱਖ ਇਤਿਹਾਸ ਦੀਆਂ ਇਹਨਾਂ ਕਿਤਾਬਾਂ ਨੂੰ ਫੋਲ ਕੇ ਇਹਨਾਂ ਨਾਲ ਬੈਠ ਕੇ ਦੇਖੀਏ। ਪਿੱਛੇ ਜੇ ਮੈਂ ਇੱਕ ਲਾਇਬ੍ਰੇਰੀ ਦੇ ਵਿੱਚ ਗਿਆ, ਲਾਇਬ੍ਰੇਰੀ ਦੇ ਵਿੱਚ ਮੈਂ ਕਿਤਾਬ ਲੱਭਣੀ ਸੀ, ਕੈਟਾਲੋਗ ਵੀ ਦੇਖ ਲਿਆ, ਲਾਇਬ੍ਰੇਰੀ ਦੇ ਰੈਕ ਵੀ ਮੈਂ ਫੋਲ ਲਏ। ਜਿਸ ਵੇਲੇ ਮੈਂ ਲਾਇਬ੍ਰੇਰੀ ਚੋਂ ਬਾਹਰ ਨਿਕਲਿਆ ਤੇ ਮੈਨੂੰ ਆਪਣੇ ਹੱਥ ਸਾਬਣ ਨਾਲ ਦੋ ਵਾਰ ਧੋਣੇ ਪਏ।
ਓਕੇ।
ਕਿਤਾਬਾਂ ਨੂੰ ਇੱਦਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਕਈ ਸਾਲਾਂ ਤੋਂ ਕਿਸੇ ਨੇ ਛੇੜਿਆ ਹੀ ਨਹੀਂ। ਐਡੀਆਂ ਸੋਹਣੀਆਂ ਖੂਬਸੂਰਤ ਕਿਤਾਬਾਂ, ਇੰਨੀਆਂ ਮਿਹਨਤ ਨਾਲ ਬਣੀਆਂ ਹੋਈਆਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਜਿਹੜੀਆਂ ਲਾਇਬ੍ਰੇਰੀ ਦੇ ਸ਼ੈਲਫਾਂ ਦੇ ਵਿੱਚ ਉਡੀਕ ਰਹੀਆਂ ਨੇ, ਕੋਈ ਆਏ ਸਾਨੂੰ ਖੋਲ੍ਹੇ ਤੇ ਪੜ੍ਹੇ।
ਹਾਂ,
ਲਾਇਬ੍ਰੇਰੀ ਲਾਇਬ੍ਰੇਰੀ ਦੇ ਵਿੱਚ ਟੇਬਲ ਕੁਰਸੀਆਂ ਉਡੀਕ ਰਹੀਆਂ ਨੇ, ਕੋਈ ਆ ਕੇ ਉੱਥੇ ਬੈਠੇ। ਮੈਂ ਦੋ ਵਾਰ ਆ ਕੇ ਬਾਹਰ ਲਾਇਬ੍ਰੇਰੀ ਦੀ ਕਿਤਾਬ ਉਹ ਲੱਭ ਤਾਂ ਲਈ, ਮੈਂ ਮੈਨੂੰ ਆਪਣੇ ਹੱਥ ਸਾਬਣ ਨਾਲ ਧੋਣੇ ਪਏ, ਇੰਨੀ ਮਿੱਟੀ ਮੇਰੇ ਹੱਥਾਂ ਨੂੰ ਲੱਗ ਗਈ।
ਅੱਜ ਸਾਡਾ ਬੱਚਾ, ਸਾਡਾ ਨੌਜਵਾਨ ਕਿਹੜੇ ਪਾਸੇ ਜਾ ਰਿਹਾ? ਸਾਨੂੰ ਕਿਤਾਬਾਂ ਦਾ ਬਸਤਾ ਜਿਹਦੇ ਵਿੱਚ ਵੱਖ-ਵੱਖ ਸਬਜੈਕਟ ਦੀਆਂ ਕਿਤਾਬਾਂ ਨੇ, ਪਰ ਉਹਦੇ ਵਿੱਚ ਸਾਡੇ ਅੰਦਰ ਕਿਤੇ ਵੀ ਇਹ ਚਿਣਗ ਨਹੀਂ ਲਾਈ ਜਾ ਰਹੀ
ਕਿ ਉਸ ਬਸਤੇ 'ਚ ਕੋਈ ਗੁਰਮਤਿ ਦੀ ਕਿਤਾਬ ਹੋਵੇ।
ਗੁਰਮਤਿ ਦੀ ਜਾਂ ਸਿੱਖ ਇਤਿਹਾਸ ਦੀ ਵੀ ਕੋਈ ਕਿਤਾਬ ਪਾਈ ਜਾਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਬੜਾ ਵੱਡਾ ਦੁਖਾਂਤ ਹੈ। ਸਾਡੇ ਅਤੀ ਸਤਿਕਾਰਯੋਗ ਸਰਦਾਰ Swaran Singh Swaran, ਉਹਨਾਂ ਨੇ ਬੜੇ ਸੋਹਣੇ ਢੰਗ ਨਾਲ ਦੱਸ ਦਿੱਤਾ ਕਿ ਅੱਜ ਕਿਤਾਬਾਂ ਉਡੀਕਦੀਆਂ ਪਈਆਂ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਆਪਣੀ ਆਡੀਅੰਸ ਨੂੰ, ਅਸੀਂ ਜਿਸ ਪਾਸੇ ਤੁਰ ਰਹੇ ਹਾਂ ਥੋੜ੍ਹਾ ਜਿਹਾ ਸੁਚੇਤ ਹੋਈਏ ਆਪਣੇ ਬੱਚਿਆਂ ਪ੍ਰਤੀ। ਆਰੰਭ ਵਿੱਚ ਮੈਂ ਬੇਨਤੀ ਕੀਤੀ ਸੀ ਕਿ ਸਾਡੇ ਬੱਚੇ ਕੋਰੀ ਸਲੇਟ ਨੇ, ਜੋ ਸਾਨੂੰ ਇਤਿਹਾਸ ਪਰੋਸਿਆ ਜਾ ਰਿਹਾ ਹੈ ਗੂਗਲ ਦੇ ਰਾਹੀਂ, ਜੋ ਪੋਡਕਾਸਟਾਂ ਦੇ ਰਾਹੀਂ ਸਾਡੇ ਨਵੇਂ ਬਣੇ ਇਤਿਹਾਸਕਾਰ ਜੋ ਸਾਡੇ ਸਾਹਮਣੇ ਇਤਿਹਾਸ ਪੇਸ਼ ਕਰ ਰਹੇ ਨੇ, ਕਿ ਉਹ ਇਤਿਹਾਸ ਕਿਤਾਬਾਂ 'ਚ ਮਿਲੇਗਾ? ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਓ ਥੋੜ੍ਹਾ ਜਿਹਾ ਬੁੱਕ ਕਲਚਰ ਨਾਲ ਆਪਣਾ ਨਾਤਾ ਜੋੜੀਏ, ਕਿਉਂਕਿ ਬੁੱਕ ਕਲਚਰ ਬਿਲਕੁਲ ਖਤਮ ਹੁੰਦਾ ਜਾ ਰਿਹਾ ਸਾਡੇ ਪਰਿਵਾਰਾਂ ਦੇ ਵਿੱਚੋਂ, ਸਾਡੇ ਨੌਜਵਾਨਾਂ ਦੇ ਵਿੱਚੋਂ। ਜਦੋਂ ਤੱਕ ਅਸੀਂ ਖੋਜ ਨਹੀਂ ਕਰਾਂਗੇ, ਬੜਾ ਕੁਝ ਸਾਡੇ ਇਤਿਹਾਸਕਾਰਾਂ ਨੇ ਲਿਖਿਆ ਪਰੰਤੂ ਉਹ ਸਹੀ ਸਾਡੇ ਨੌਜਵਾਨਾਂ ਤੱਕ ਪਹੁੰਚ ਨਹੀਂ ਕਰ ਪਾਇਆ। ਸੋ ਅਸੀਂ ਮੈਂ ਗੱਲ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ। ਅਕਸਰ ਜਦੋਂ ਗੱਲ ਕੀਤੀ ਜਾਂਦੀ ਹੈ ਸਿੱਖ ਇਤਿਹਾਸ ਦੀ, ਤੁਸੀਂ ਵੀ ਪੇਸ਼ ਕਰਦੇ ਹੋ, ਅਸੀਂ ਵੀ ਮਿਹਨਤ ਕਰਕੇ, ਪੂਰੀ ਛਾਣਬੀਨ ਕਰਕੇ, ਪੂਰੀ ਖੋਜ ਕਰਕੇ ਗੁਰਮਤਿ ਸਿਧਾਂਤਾਂ ਅਨੁਸਾਰ ਹੀ ਕੋਈ ਗੁਰੂ ਸਾਹਿਬ ਦਾ ਇਤਿਹਾਸਕ ਦਿਹਾੜਾ ਆਇਆ ਉਹ ਪੇਸ਼ ਕਰੀਏ। ਪਰੰਤੂ ਅੱਜ ਸਾਨੂੰ ਆਡੀਅੰਸ ਸਾਡੀ ਇਹ ਕਹਿੰਦੀ ਸਾਨੂੰ ਉਹ ਚੀਜ਼ ਚਾਹੀਦੀ ਹੈ ਜਿਹੜੀ ਥੋੜ੍ਹੇ ਸਮੇਂ 'ਚ ਹੀ ਬਹੁਤ ਕੁਝ ਸਿੱਖ ਲਈਏ। ਕੀ ਇਸ ਤਰ੍ਹਾਂ ਹੋ ਸਕਦਾ?
ਰੀਲ ਕਲਚਰ ਹੈ ਜੀ। ਪਹਿਲਾਂ ਹੁੰਦਾ ਸੀ ਵੀਡੀਓ ਬਣਦਾ ਸੀ, ਪਰ ਅੱਜ ਕੱਲ੍ਹ ਰੀਲ ਕਲਚਰ ਹੈ। ਉਹਦਾ ਜਿਹੜਾ ਟਾਈਮ ਹੈ ਸਾਡੇ ਕੋਲ ਨੱਬੇ ਸੈਕਿੰਡ ਦਾ ਟਾਈਮ ਹੈ, ਰੀਲ ਜਿਹੜੀ ਸਾਡੀ ਵਾਇਰਲ ਹੋਵੇ। ਔਰ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਹੈਂਡਲ ਹੈ ਇੰਸਟਾਗ੍ਰਾਮ, ਅੱਜ ਦਾ ਜਿਹੜਾ ਨੌਜਵਾਨ ਬੱਚਾ ਹੈ ਨਾ, ਉਹ ਫੇਸਬੁੱਕ ਵਾਲੇ ਪਾਸੇ ਨਹੀਂ ਜਾਂਦਾ, ਇੰਸਟਾ ਵਾਲੇ।
ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਨ ਸਤਾਰਾਂ ਸੌ ਉਨਤਾਲੀ ਤੱਕ ਦਾ ਸਮਾਂ, ਸਤਾਰਾਂ ਸੌ ਉਨਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ ਦਾ ਸਮਾਂ, ਦੋ ਸੌ ਉਨਤਾਲੀ ਸਾਲ ਲਾ ਲੈਂਦੇ ਆਪਾਂ ਗੁਰੂ ਪਾਤਸ਼ਾਹ ਦੇ ਪੀਰੀਅਡ ਦੇ ਟਾਈਮ ਤੇ।
ਹਾਂਜੀ, ਪੱਚੀ, ਹਾਂਜੀ।
ਗੁਰੂ ਨਾਨਕ ਸਾਹਿਬ ਦਸ ਗੁਰੂ ਸਾਹਿਬਾਨ ਆਏ ਨੇ, ਫਿਰ ਸਾਡਾ ਸਿੱਖ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਸਮਾਂ, ਬਾਬਾ ਬੰਦਾ ਸਿੰਘ ਬਹਾਦਰ ਸਮਾਂ। ਕੀ ਦੋ ਸੌ ਉਨਤਾਲੀ ਸਾਲ ਦੇ ਸਮੇਂ ਨੂੰ ਨੱਬੇ ਸੈਕਿੰਡ 'ਚ ਕਵਰ ਕਰ ਲਾਂਗੇ?
ਦੇਖੋ, ਇਹ ਪੂਰੇ ਇਤਿਹਾਸ ਦੀ ਗੱਲ ਨਹੀਂ ਹੋ ਰਹੀ। ਹੁਣ ਬੱਚੇ ਨੇ ਅਗਰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅਗਰ ਸਾਡਾ ਯੂਥ ਜਾਂ ਸਾਡਾ ਨੌਜਵਾਨ ਉਹ ਚਾਹੁੰਦਾ ਹੈ ਕਿ ਇੱਕ ਮਿੰਟ ਦੇ ਵਿੱਚ ਮੈਨੂੰ ਗੱਲ ਸਮਝ ਆ ਜਾਏ, ਗੱਲ ਤੇ ਸਿਰਫ ਇੰਨੀ ਹੈ ਨਾ। ਮੈਂ ਤੁਹਾਨੂੰ ਇਤਿਹਾਸ ਦੀ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਸਾਹਮਣੇ ਜ਼ਿਕਰ ਕਰਦਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਕਿਹੜਾ ਸਿੱਖ ਹੈ ਜਿਹੜਾ ਮੈਨੂੰ ਇੱਕ ਸ਼ਬਦ ਦੇ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਦੱਸ ਦੇਵੇ। ਤੇ ਸਿੱਖ ਨੇ ਬੋਲਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਹ ਪੂਰਾ ਸਾਰ ਹੈ।
ਹੁਣ ਗੱਲ ਸਿਰਫ ਇੰਨੀ ਕੁ ਹੈ, ਸਿਧਾਂਤ ਦੀ ਗੱਲ ਜੇਕਰ ਤੁਸੀਂ ਕਰੋਗੇ, ਹੁਣ ਅਸੀਂ ਅਗਰ ਇੱਕ ਓੰਕਾਰ ਦੀ ਗੱਲ ਕਰਦੇ ਹਾਂ ਤਾਂ ਇੱਕ ਓੰਕਾਰ ਦੇ ਉੱਤੇ ਕਈ ਕਿਤਾਬਾਂ ਲਿਖੀਆਂ ਜਾ ਸਕਦੀਆਂ।
ਬਿਲਕੁਲ।
ਸਿਰਫ ਹੈ ਕਿ ਸਮਝਾਉਣਾ ਔਰ ਸਮਝਾਉਣ ਦਾ ਤਰੀਕਾ ਇਤਨੇ ਸਾਰੇ, ਔਰ ਆਮ ਤੌਰ ਤੇ ਆਮ ਲੋਕ ਜਿਹੜੇ ਨੇ ਇਹੀ ਕੰਮ ਕਰ ਰਹੇ ਨੇ।
ਗੁਰੂ ਸਾਹਿਬ ਜੀ ਦੇ ਜੀਵਨ ਇਤਿਹਾਸ ਨੂੰ ਕਿਸੇ ਇੱਕ ਪੱਖ ਨੂੰ ਅਗਰ ਤੁਸੀਂ ਪੇਸ਼ ਕਰਨਾ, ਉਹਦੇ ਉੱਤੇ ਤੁਹਾਨੂੰ ਘੰਟਿਆਂ ਬੱਧੀ ਮਿਹਨਤ ਦੇ ਨਾਲ ਨਾਲ, ਘੰਟਿਆਂ ਬੱਧੀ ਕੰਮ ਕਰਨ ਦੇ ਨਾਲ ਨਾਲ ਤੁਹਾਨੂੰ ਉਸ ਤਰ੍ਹਾਂ ਦਾ ਮੈਟਰ ਵੀ ਲੈ ਕੇ ਆਉਣਾ ਪਏਗਾ ਔਰ ਉਹ ਗੱਲਾਂ ਜਿਹੜੀਆਂ ਸਿਧਾਂਤਕ ਤੌਰ ਤੇ ਸਾਰੀਆਂ ਬੱਚਿਆਂ ਨਾਲ ਸਾਂਝੀਆਂ ਵੀ ਕਰਨੀਆਂ ਪੈਣਗੀਆਂ।
ਜੋ ਇਤਿਹਾਸ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾ ਕੇ ਸਿਰਜਿਆ ਗਿਆ, ਕੀ ਜੇ ਉਸ ਇਤਿਹਾਸ ਨੂੰ ਅੱਜ ਕਾਗਜ਼ ਤੇ ਉਤਾਰਿਆ ਜਾਵੇ, ਕਲਮ ਦੇ ਨਾਲ ਉਤਾਰਿਆ ਜਾਵੇ, ਕੀ ਉਹ ਇਤਿਹਾਸ ਪੂਰਨ ਤੌਰ ਤੇ ਮੁਕੰਮਲ ਹੋ ਸਕਦਾ ਹੈ?
ਹਾਂਜੀ,
ਕਿਉਂਕਿ ਬਹੁਤੇ ਇਤਿਹਾਸਕਾਰ ਕਹਿੰਦੇ ਜੋ ਮੈਂ ਲਿਖ ਦਿੱਤਾ ਇਹ ਸੰਪੂਰਨ ਸੱਚ ਹੈ। ਕੀ ਇਹ ਐਕਸੈਪਟੇਬਲ ਹੈ?
ਨਹੀਂ, ਇਤਿਹਾਸਿਕ ਸਰੋਤ ਜਿਹੜੇ ਮੌਲਿਕ ਇਤਿਹਾਸਿਕ ਸਰੋਤ ਨੇ ਉਹਦੇ ਵਿੱਚ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਮ ਗ੍ਰੰਥ, ਗੁਰਸੋਭਾ ਗ੍ਰੰਥ, ਉਹਦੇ ਬਾਅਦ ਅੱਗੇ ਚੱਲਦੇ ਹਾਂ ਤੇ ਜਨਮ ਸਾਖੀਆਂ, ਜਨਮ ਸਾਖੀਆਂ।
ਉਹ ਸੰਪੂਰਨ ਸੱਚ ਨੇ। ਗੁਰੂ ਸਾਹਿਬ ਦੇ ਸਮਕਾਲੀ ਕਵੀ ਨੇ, ਉਹਨਾਂ ਵੱਲੋਂ ਲਿਖਿਆ ਸੰਪੂਰਨ ਸੱਚ ਹੈ, ਪਰੰਤੂ ਜਿਹੜੇ ਅੱਜ ਇਤਿਹਾਸਕਾਰ ਆਪਣੇ ਆਪ ਨੂੰ ਇਤਿਹਾਸਕਾਰ ਮੰਨਦੇ ਨੇ, ਜੋ ਇਤਿਹਾਸ ਪੇਸ਼ ਕੀਤਾ ਜਾ ਰਿਹਾ, ਕੀ ਉਹਨਾਂ ਦੇ ਪੇਸ਼ ਕੀਤੇ ਇਤਿਹਾਸ ਨੂੰ ਸੰਪੂਰਨ ਸੱਚ ਮੰਨਿਆ ਜਾ ਸਕਦਾ ਹੈ?
ਹਾਂ, ਦੇਖੋ, ਸੰਪੂਰਨ ਤਾਂ ਕੇਵਲ ਅਕਾਲ ਪੁਰਖ ਪਰਮਾਤਮਾ ਹੈ।
ਬਿਲਕੁਲ।
ਕਹਿੰਦੇ ਪੂਰਾ ਪ੍ਰਭ ਆਰਾਧਿਆ ਪੂਰਾ ਜਾਕਾ, ਪਰਮਾਤਮਾ ਹੀ ਪੂਰਾ ਹੈ, ਅਸੀਂ ਪੂਰੇ ਨਹੀਂ ਹੋ ਸਕਦੇ।
ਜਾ ਕਾ ਨਾਮ।
ਮਿਹਨਤ ਜਿਹੜੀ ਹੈ ਸਾਡੀ, ਸਾਡੀ ਕੋਸ਼ਿਸ਼ ਜਿਹੜੀ ਹੈ ਉਹ ਰੰਗ ਲਿਆ ਸਕਦੀ ਹੈ। ਉਹ ਇਤਿਹਾਸ ਨੂੰ ਪ੍ਰਮਾਣਿਤ ਮੰਨਿਆ ਵੀ ਜਾ ਸਕਦਾ ਹੈ, ਅਸੀਂ ਇਹ ਵੀ ਇੱਕ ਦਾਅਵਾ ਵੀ ਕਰ ਸਕਦੇ ਹਾਂ ਪੂਰਨ, ਪਰ ਉਹਦੇ ਉੱਤੇ ਜਦ ਤੱਕ ਕਸੌਟੀ ਨਹੀਂ ਲੱਗੇਗੀ,
ਬਹੁਤ ਖੂਬ।
ਜਦ ਤੱਕ ਉਹ ਕਸੌਟੀ ਤੇ ਖਰਾ ਨਹੀਂ ਉਤਰਦਾ, ਅਸੀਂ ਉਸ ਨੂੰ ਪੂਰਨ ਮੰਨ ਨਹੀਂ ਸਕਦੇ। ਹੁਣ ਡਿਪੈਂਡ ਇਹ ਕਰਦਾ ਹੈ, ਦੇਖਣ ਵਾਲੀ ਗੱਲ ਇਹ ਆ ਕਿ ਉਹ ਇਤਿਹਾਸਕਾਰ ਜਿਸ ਨੇ ਉਹ ਮਿਹਨਤ ਕੀਤੀ ਏ, ਉਹਨੇ ਕਿਹੜੇ ਖਰੜੇ ਦੇਖੇ ਨੇ, ਕਿਹੜੇ ਸੋਰਸ ਦੇਖੇ ਨੇ, ਕਿਹਨਾਂ ਸੋਰਸਾਂ, ਕਿਹਨੇ ਇਤਿਹਾਸਕਾਰਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹ ਇਤਿਹਾਸ ਲੈ ਕੇ ਸਾਡੇ ਸਾਹਮਣੇ ਆਇਆ।
ਬਿਲਕੁਲ।
ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਕਿਉਂਕਿ ਪਰਮਾਤਮਾ ਦੀ ਤੁਹਾਡੇ ਤੇ ਬੜੀ ਕਿਰਪਾ ਹੈ, ਤੁਹਾਡੇ ਅੰਦਰ ਵੀ ਬੜਾ ਇੱਕ ਗੁਰਮਤਿ ਦੇ ਨਾਲ, ਇਤਿਹਾਸ ਦੇ ਨਾਲ, Gurbani ਦੇ ਨਾਲ ਬੜਾ ਪਿਆਰ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਇਤਿਹਾਸ ਹੈ ਸਾਡੇ ਸਾਹਮਣੇ, ਅਸੀਂ ਛੋਟੇ ਹੁੰਦਿਆਂ ਜੋ ਪੜ੍ਹਦੇ ਆਏ ਹਾਂ, ਅੱਜ ਜੋ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਦੀ ਗੱਲ ਹੋ ਰਹੀ ਹੈ ਉਹਦੇ 'ਚ ਬੜਾ ਫਰਕ ਹੈ।
ਬੜਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ।
ਉਹ ਵੀ ਇਤਿਹਾਸ ਕਿਤਾਬਾਂ ਦੇ ਵਿੱਚ ਦਰਜ ਸੀ, ਅੱਜ ਜਿਹੜਾ ਇਤਿਹਾਸ ਹੈ ਉਹ ਵੀ ਕਿਤਾਬਾਂ ਦੇ ਵਿੱਚ ਦਰਜ ਹੈ,
ਉਹ ਵੀ ਕਹਿ ਰਹੇ ਜੋ ਅਸੀਂ ਲਿਖਿਆ ਸੱਚ ਹੈ, ਤੇ ਅੱਜ ਵੀ ਕਹਿ ਰਹੇ ਜੋ ਲਿਖਿਆ ਸੱਚ ਹੈ।
ਉਹ ਸੱਚ। ਔਰ ਦੋਨਾਂ ਦੇ ਵਿਚਕਾਰ ਜੇਕਰ ਤੁਸੀਂ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਨੂੰ ਦੇਖੋਗੇ, ਜ਼ਮੀਨ ਅਸਮਾਨ ਦਾ ਫਰਕ ਹੈ।
ਜ਼ਮੀਨ ਅਸਮਾਨ ਦਾ ਫਰਕ ਹੈ। ਬਿਲਕੁਲ।
ਕਿੱਥੇ ਉਹਨਾਂ ਦੀ ਉਹ ਬੁਲੰਦ ਹਸਤੀ ਸੀ ਔਰ ਉਹ ਪਹਿਲੇ ਇਤਿਹਾਸਕਾਰਾਂ ਨੇ ਕਿੱਥੇ ਉਹਨਾਂ ਨੂੰ ਰੱਖਿਆ ਹੋਇਆ ਸੀ। ਫਰਕ ਇੰਨਾ ਹੀ ਹੈ ਕਿ ਅਸੀਂ ਅਗਰ ਕਿਸੇ ਕੰਮ ਨੂੰ ਕਰ ਰਹੇ ਹਾਂ, ਮੈਂ ਉਦਾਹਰਣ ਦੇਵਾਂ ਸੰਸਾਰਿਕ ਤੌਰ ਤੇ, ਅਗਰ ਅਸੀਂ ਸਬਜ਼ੀ ਬਣਾਉਣੀ ਹੈ ਤੇ ਸਬਜ਼ੀ ਬਣਾਉਣ ਦੇ ਲਈ ਸਾਡੇ ਕੋਲ ਜਿਹੜੀ ਸਬਜ਼ੀ ਦਾ ਰਾਅ ਮਟੀਰੀਅਲ ਹੈ, ਸਬਜ਼ੀ ਦੀ ਕੁਆਲਿਟੀ ਕਿਹੜੀ ਹੈ, ਅਸੀਂ ਉਹਦੇ 'ਚ ਰਿਫਾਈਨਡ ਕਿਹੜਾ ਪਾ ਰਹੇ ਹਾਂ, ਮਸਾਲੇ ਕਿਹੜੇ ਪਾ ਰਹੇ ਹਾਂ, ਅਸੀਂ ਕੀ ਭਾਲ ਰਹੇ ਹਾਂ ਉਹਦੇ 'ਚੋਂ।
ਉਹ ਚਾਹੀਦੀ ਹੈ,
ਤੇ ਜੇਕਰ ਅਸੀਂ ਇਤਿਹਾਸ ਦੀ ਗੱਲ ਕਰ ਰਹੇ ਹਾਂ, ਇਤਿਹਾਸ ਦੀ ਕੋਈ ਕਿਤਾਬ ਸਾਡੇ ਸਾਹਮਣੇ ਅਸੀਂ ਆਪਣੇ ਬੱਚਿਆਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਸਾਨੂੰ ਉਸ ਤਰ੍ਹਾਂ ਦੇ ਇਤਿਹਾਸਕਾਰਾਂ ਨੂੰ ਸਾਡੀਆਂ ਉਹ ਜਿਹੜੀਆਂ ਮੌਲਿਕ ਇਤਿਹਾਸਕ ਜਿਹੜੀਆਂ ਕਿਤਾਬਾਂ ਨੇ ਸਾਨੂੰ ਉਹ ਰੱਖਣੀਆਂ ਪੈਣਗੀਆਂ ਔਰ ਉਸ ਕਸੌਟੀ ਦੇ ਉੱਤੇ ਆ ਕੇ ਫਿਰ ਸਾਡੀ ਉਹ ਗੱਲ ਜਿਹੜੀ ਬੱਚਿਆਂ ਤੱਕ ਪਹੁੰਚਦੀ ਬਣਦੀ ਹੈ।
ਉਹ ਅੱਗੇ ਰੱਖਣੇ ਪੈਣਗੇ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਥੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਆਪਣੀ ਆਡੀਅੰਸ ਨੂੰ, ਆਪਣੀ ਸਮੂਹ ਸੰਗਤਾਂ ਨੂੰ, ਅਸੀਂ ਕੋਸ਼ਿਸ਼ ਕਰੀਏ ਇਤਿਹਾਸ ਤਾਂ ਬੱਚਿਆਂ ਤੱਕ ਪਹੁੰਚਾ ਰਹੇ ਹਾਂ। ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ, ਇਤਿਹਾਸ ਉਹੀ ਸੰਪੂਰਨ ਹੈ, ਇਤਿਹਾਸ ਉਹੀ ਖਰਾ ਹੈ ਜਿਹੜਾ ਇਤਿਹਾਸ Gurbani ਦੀ ਕਸਵੱਟੀ ਤੇ ਪੂਰਾ ਉਤਰਦਾ ਹੈ। ਜਿਹੜਾ ਇਤਿਹਾਸ Gurbani ਦੀ ਕਸਵੱਟੀ ਤੇ ਪੂਰਾ ਨਹੀਂ ਉਤਰਦਾ, ਉਹਨੂੰ ਮਿਥਿਹਾਸ ਕਿਹਾ ਜਾ ਸਕਦਾ ਹੈ, ਇਤਿਹਾਸ ਨਹੀਂ ਕਿਹਾ ਜਾ ਸਕਦਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ ਉਸ ਇਤਿਹਾਸ ਨਾਲ ਜੋੜੀਏ ਜਿਹੜਾ ਇਤਿਹਾਸ Gurbani ਦੀ ਕਸਵੱਟੀ ਤੇ ਪੂਰਾ ਉਤਰਦਾ ਹੈ। ਸਵਰਨ ਸਿੰਘ ਜੀ, ਇੱਕ ਗੱਲ ਹੋਰ ਮੈਂ ਇਹ ਵੀ ਜਾਣਨਾ ਚਾਹਾਂਗਾ, ਬਹੁਤਾਤ ਗਿਣਤੀ 'ਚ ਅੱਜ ਵੇਖਿਆ ਜਾਂਦਾ ਹੈ ਨੌਜਵਾਨ ਕਹਿੰਦੇ ਨੇ ਅਸੀਂ ਇਤਿਹਾਸ ਪੜ੍ਹਨਾ ਚਾਹੁੰਦੇ ਹਾਂ, ਇਤਿਹਾਸ ਨੂੰ ਸੁਣਨਾ ਚਾਹੁੰਦੇ ਹਾਂ, ਪਰੰਤੂ ਕਿਵੇਂ ਪਤਾ ਲੱਗੇ ਕਿ ਇਹ ਇਤਿਹਾਸ, ਕਿਉਂਕਿ Gurbani ਦੇ ਫਲਸਫੇ ਉਹ ਵੀ ਦੱਸ ਰਹੇ ਨੇ, Gurbani ਦੀ ਵਿਚਾਰਧਾਰਾ ਉਹ ਵੀ ਇਤਿਹਾਸਕਾਰ ਦੋਨੇ ਦੱਸ ਰਹੇ ਨੇ, ਕਸਵੱਟੀ ਵੀ ਪਤਾ ਹੈ ਸਾਡੇ ਕੋਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਕਸਵੱਟੀ ਨੂੰ ਮਾਪਿਆ ਕਿਵੇਂ ਜਾਵੇ?
ਦੇਖੋ, ਅਗਰ ਅਸੀਂ ਸਮੁੰਦਰ ਦੀ ਗਹਿਰਾਈ ਨੂੰ ਨਾਪਣਾ ਹੈ ਤਾਂ ਸਾਨੂੰ ਉਹਦੇ ਵਿੱਚ ਉਤਰਨਾ ਪੈਣਾ।
ਉਤਰਨਾ ਪਏਗਾ। ਬਹੁਤ ਖੂਬ।
ਹੁਣ ਮੈਂ ਕਿਨਾਰੇ ਬੈਠਾ, ਕੰਢੇ ਬੈਠਾ, ਮੈਂ ਆਪਣੀ ਆਈਡੀ ਲਾਈ ਜਾਵਾਂ ਯਾਰ ਇੰਨਾ ਗਹਿਰਾ ਹੋਏਗਾ, ਉਹ ਗੱਲ ਨਹੀਂ ਬਣਨੀ।
ਨਹੀਂ ਬਣੇਗੀ,
ਕਿਤੇ ਜਾਂ ਰਾਹ ਪਏ ਜਾਣੇ ਜਾਂ ਵਾਹ ਪਏ ਜਾਣੇ।
ਤਾਂ ਵਾਹ ਪਿਆ ਜਾਣੇ।
ਅਗਰ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਉਤਰਨਾ ਪੈਣਾ। ਤੇ ਜੇ ਤੁਸੀਂ Gurbani ਦੀ ਕਸਵੱਟੀ ਦੀ ਗੱਲ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਤੁਹਾਨੂੰ ਕਰਨਾ ਪੈਣਾ, ਸਹਿਜ ਪਾਠ ਨਾਲ ਤੁਹਾਨੂੰ ਜੁੜਨਾ ਪਏਗਾ।
ਅਠਾਰਾਂ ਦਸ ਵੀਹ ਤੱਕ ਸਹਿਜ ਪਾਠ ਕਰਨਾ ਪਏਗਾ। ਬਿਲਕੁਲ।
ਉਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਗੁਰਮੁਖੀ ਸਿੱਖਣੀ ਪਏਗੀ। ਅੱਜ ਸਾਡੇ ਘਰਾਂ ਦੇ ਵਿੱਚੋਂ ਗੁਰਮੁਖੀ ਅਲੋਪ ਹੋਈ ਪਈ ਹੈ। ਬੱਚੇ ਹਿੰਦੀ ਬੋਲਦੇ ਆ, ਮਾਂ ਪਿਓ ਹਿੰਦੀ ਬੋਲਦੇ ਆ। ਬੋਲੋ ਬਈ, ਅੰਗਰੇਜ਼ੀ ਬੋਲੋ, ਫਰੈਂਚ ਬੋਲੋ, ਹਰ ਭਾਸ਼ਾ ਬੋਲੋ।
ਮੁਬਾਰਕ ਤੁਹਾਨੂੰ।
ਗੁਰੂ ਸਾਹਿਬ ਨੂੰ ਇੰਨੀਆਂ ਭਾਸ਼ਾਵਾਂ ਆਉਂਦੀਆਂ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇੰਨੀਆਂ ਭਾਸ਼ਾਵਾਂ, ਉਹ ਭਾਸ਼ਾਵਾਂ ਜਿਹੜੀਆਂ ਨੇ ਦਰਜ ਹੈਗੀਆਂ ਨੇ, ਪਰ ਤੁਸੀਂ ਆਪਣੀ ਮਾਂ ਨੂੰ ਕਿੱਦਾਂ ਭੁੱਲ ਸਕਦੇ ਹੋ?
ਬਿਲਕੁਲ।
ਤੇ ਜੇ ਤੁਹਾਡੇ ਕੋਲ ਆਪਣੀ ਮਾਂ ਨਹੀਂ ਹੈ, ਤੁਹਾਡੇ ਕੋਲ ਆਪਣੀ ਮਾਂ ਬੋਲੀ ਗੁਰਮੁਖੀ ਪੰਜਾਬੀ ਨਹੀਂ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੱਦਾਂ ਪੜ੍ਹੋਗੇ? ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਹੀ ਨਹੀਂ ਸਕਦੇ, ਤੁਸੀਂ ਇਤਿਹਾਸ ਦੀ ਕਸੌਟੀ ਦੇ ਉੱਤੇ ਕਿੱਥੇ ਆ ਸਕਦੇ ਹੋ? ਤੁਸੀਂ ਕਿੱਥੇ?
ਕਿੱਥੇ ਆ ਸਕਦੇ? ਬਿਲਕੁਲ
ਫਿਰ ਤੇ ਤੁਹਾਨੂੰ ਜੋ ਕੋਈ ਪਰੋਸ ਰਿਹਾ ਤੁਸੀਂ ਖਾ ਰਹੇ ਹੋ, ਉਹ ਤੁਸੀਂ ਲਈ ਜਾਓਗੇ ਉਹਨੂੰ, ਤੁਸੀਂ ਕਹੋਗੇ ਇਹੀ ਸੱਚ ਹੈ।
ਅਸੈਪਟ ਕਰਨਾ ਪਏਗਾ।
ਬਈ ਜਦ ਤੱਕ ਸਾਨੂੰ ਪਤਾ ਹੀ ਨਹੀਂ ਕੱਚ ਤੇ ਸੱਚ, ਇਹ ਕੱਚ ਨੂੰ ਵੀ ਸੱਚ ਕਹੀ ਜਾਵਾਂਗੇ।
ਬਿਲਕੁਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਿਹੜਾ ਪੱਖ ਤੁਹਾਡੇ ਰੂਬਰੂ ਕਰੀਏ? ਜਿਸ ਪੱਖ ਨੂੰ ਵੀ ਅਸੀਂ ਹੱਥ ਲਾਉਂਦੇ ਹਾਂ ਉੱਥੇ ਹੀ ਮਿਹਨਤ ਕਰਨ ਦੀ ਲੋੜ ਹੈ, ਉੱਥੇ ਹੀ ਦੁਬਿਧਾ ਪਈ ਹੈ। ਕਿਹੜੀ ਚੀਜ਼ ਅਸੀਂ ਸੰਗਤ ਦੇ ਸਾਹਮਣੇ ਰੂਬਰੂ ਕਰੀਏ? ਜਦੋਂ Gurbani ਕਰਦੇ ਹਾਂ, Gurbani ਦੀਆਂ ਬੜੀਆਂ ਐਪਸ, ਬੜੀਆਂ ਵੈਬਸਾਈਟ ਸਾਡੇ ਸਾਹਮਣੇ ਪਰੋਸੀਆਂ ਗਈਆਂ ਨੇ, ਪਰੰਤੂ ਜਦੋਂ ਪੋਥੀ ਦੇ ਨਾਲ ਜਦੋਂ ਗੁਰੂ ਗ੍ਰੰਥ ਸਾਹਿਬ ਸਰੂਪ ਨਾਲ Gurbani ਮੈਚ ਕਰਦੇ ਹਾਂ, ਉੱਥੇ Gurbani ਵਿਆਕਰਨ ਕੁਝ ਕਹਿ ਰਹੀ ਹੈ, ਇੰਟਰਨੈਟ ਤੇ ਗੂਗਲ ਬਾਬਾ ਜੀ ਕੁਝ ਕਹਿ ਰਹੇ ਨੇ। ਸੱਚ ਉਹੀ ਹੈ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਹੈ। ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ, ਸਾਡੀ ਲਾਇਬ੍ਰੇਰੀ 'ਚ ਪਈਆਂ ਕਿਤਾਬਾਂ ਕੁਝ ਕਹਿ ਰਹੀਆਂ ਨੇ ਤੇ ਗੂਗਲ ਬਾਬਾ ਜੀ ਕੁਝ ਕਹਿ ਰਹੇ ਨੇ। ਸੱਚ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਪੂਰਾ ਉਤਰ ਜਾਵੇ। ਇੱਥੇ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਆਪਣੀ ਆਡੀਅੰਸ ਨੂੰ, ਅੱਜ ਸਾਡੇ ਬੱਚਿਆਂ ਦੇ ਕੋਲ ਹਰ ਤਰ੍ਹਾਂ ਦੀ ਕਿਤਾਬਾਂ, ਹਰ ਤਰ੍ਹਾਂ ਦਾ ਸਬਜੈਕਟ, ਹਰ ਤਰ੍ਹਾਂ ਦਾ ਅਸੀਂ ਟਿਊਸ਼ਨ ਦਾ ਇੰਤਜ਼ਾਮ ਕਰ ਲਿਆ। ਕੋਸ਼ਿਸ਼ ਕਰੀਏ Gurbani ਅਤੇ ਗੁਰ ਇਤਿਹਾਸ ਨਾਲ ਬੱਚਿਆਂ ਦੀ ਸਾਂਝ ਪਾਈਏ। ਕੋਈ ਜ਼ਿਆਦਾ ਮਿਹਨਤ ਦੀ ਲੋੜ ਨਹੀਂ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸੰਨ ਸਤਾਰਾਂ ਸੌ ਤੱਕ ਦਾ ਸਮਾਂ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਦਾ ਸਮਾਂ, ਦੋ ਸੌ ਉਨਤਾਲੀ ਕੁ ਸਾਲ ਬਣਦੇ ਨੇ। ਇਹ ਇਤਿਹਾਸ ਅਸੀਂ ਆਪਣੇ ਬੱਚਿਆਂ ਨੂੰ ਜ਼ਿਹਨ 'ਚ ਲਾਗੂ ਕਰਾ ਦਈਏ ਤੇ ਅਸੀਂ ਫਿਰ ਸਾਨੂੰ ਕਹਿਣਾ ਨਹੀਂ ਪਵੇਗਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। Swaran Singh ji, ਮੈਂ ਹੋਰ ਪੁੱਛਣਾ ਚਾਹਾਂਗਾ, ਅੱਜ ਬਹੁਤਾਤ ਗਿਣਤੀ 'ਚ ਜੇਕਰ ਮੈਂ ਸਿੱਖ ਨੌਜਵਾਨ ਦੀ ਗੱਲ ਨਾ ਕਰਾਂ, ਅਦਰ ਕਮਿਊਨਿਟੀ ਦੀ ਗੱਲ ਕਰਾਂ, ਅਦਰ ਧਰਮ ਵਾਲਿਆਂ ਦੀ ਗੱਲ ਕਰਾਂ, ਉਹ ਸਿੱਖ ਇਤਿਹਾਸ ਪੜ੍ਹਨਾ ਚਾਹੁੰਦੇ ਨੇ, ਉਹ Gurbani ਪੜ੍ਹਨਾ ਚਾਹੁੰਦੇ ਨੇ, ਉਹ ਆਪਣੇ ਜੀਵਨ ਦੇ ਵਿੱਚ Gurbani ਨਾਲ ਨਾਤਾ ਪਾਉਣਾ ਚਾਹੁੰਦੇ ਨੇ, ਉਹ ਸ਼ੁਰੂਆਤ ਕਿਵੇਂ ਕਰਨ? ਮੈਂ ਲੱਗਦਾ ਇਹ ਸਵਾਲ ਦਾ ਜਵਾਬ ਸ਼ਾਇਦ ਸਾਡੇ ਸਿੱਖ ਬੱਚੇ ਵੀ ਸੁਣ ਲੈਣ।
ਦੇਖੋ ਭਾਜੀ, ਹੂੰ ਦੇਖੋ ਗੱਲ ਇਹ ਆ, ਮੈਂ ਕਿਸੇ ਨਾਲ ਗੱਲ ਕਰਨ ਜੋਗਾ, ਕਿਸੇ ਨੂੰ ਕੁਝ ਦੱਸਣ ਜੋਗਾ ਤਾਂ ਹੀ ਹੋਵਾਂਗਾ ਨਾ ਜਦੋਂ ਪਹਿਲੇ ਮੈਂ ਆਪ ਉਹ ਕੰਮ ਕਰਾਂਗਾ।
ਬਿਲਕੁਲ।
ਆਪ ਸਵਾਰੇ ਮੈਂ ਮਿਲੇ, ਮੈਨੂੰ ਉਸ ਲੈਵਲ ਤੇ ਜਾਣਾ ਪਏਗਾ।
ਮੈਂ ਮਿਲਿਆ।
ਉਹ ਗੱਲ ਜਿਹੜੀ ਮੈਨੂੰ ਆਪ ਸਿੱਖਣੀ ਪਏਗੀ ਤਾਂ ਹੀ ਤਾਂ ਮੈਂ ਕਿਸੇ ਨੂੰ ਦੱਸਾਂਗਾ। ਅਗਰ ਮੈਂ ਕਿਸੇ ਤਰ੍ਹਾਂ ਦੀ ਕੋਈ ਟ੍ਰੇਨਿੰਗ ਕਿਸੇ ਨੂੰ ਦੇਣਾ ਚਾਹੁੰਦਾ ਤਾਂ ਪਹਿਲਾਂ ਮੈਨੂੰ ਟ੍ਰੇਨਿੰਗ ਆਪ ਲੈਣੀ ਪਏਗੀ। ਜੇ ਮੈਂ ਆਪ ਹੀ ਨਹੀਂ ਇਤਿਹਾਸ ਨਾਲ ਜੁੜਿਆ, ਆਪ ਹੀ ਮੈਂ ਬਾਣੀ ਨਾਲ ਨਹੀਂ ਜੁੜਿਆ, ਤੇ ਮੇਰੀ ਕਹੀ ਹੋਈ ਗੱਲ ਦਾ ਜਾਂ ਮੇਰੇ ਕਹਿਣ ਦੇ ਤਰੀਕੇ ਦਾ ਕਿਸੇ ਦੇ ਉੱਤੇ ਕੋਈ ਪ੍ਰਭਾਵ ਪੈਣਾ ਹੀ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੇਖਾਂ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਨਾ ਬੜੀ ਖਤਰਨਾਕ ਲੈਵਲ ਦੇ ਉੱਤੇ ਸਾਡੇ ਸਾਹਮਣੇ ਆ ਰਹੀ ਹੈ। ਉਹ ਸਾਡਾ ਜਿਹੜਾ ਯੂਥ ਹੈ ਨਾ, ਔਰ ਉਸ ਜਾਲ ਦੇ ਵਿੱਚ ਫਸਦਾ ਜਾ ਰਿਹਾ, ਜਿਹਨੂੰ ਅਸੀਂ ਟਰੈਪ ਕਹਿੰਦੇ ਨਾ, ਜਾਲ ਦੇ ਵਿੱਚ ਫਸ ਰਿਹਾ, ਉਹ ਹੈ ਜੀ ਏ ਆਈ। ਬੱਚਿਆਂ ਦੇ ਸਵਾਲ ਬੜੇ ਨੇ, ਬੱਚੇ ਉਹ ਸਵਾਲ ਇਹ ਨਹੀਂ ਪਤਾ ਉਹਨਾਂ ਨੂੰ ਕਰਨੇ ਕਿਹਦੇ ਨਾਲ ਨੇ। ਹੁਣ ਬੱਚਿਆਂ ਨੂੰ ਇੱਕ ਚੀਜ਼ ਮਿਲੀ ਹੋਈ ਹੈ, ਇੰਟਰਨੈਟ ਤੇ ਫੋਨ ਜਾਂ ਲੈਪਟਾਪ, ਉੱਥੇ ਜਾਂਦੇ ਆ।
ਹਰ ਸਵਾਲ ਉੱਥੇ ਲੱਭਣ ਦੀ ਕੋਸ਼ਿਸ਼ ਕਰਦੇ ਨੇ,
ਔਰ ਅੱਜ ਦੇ ਸਮੇਂ ਦੇ ਵਿੱਚ ਏ ਆਈ ਨੂੰ ਉਹ ਸਭ ਤੋਂ ਜ਼ਿਆਦਾ ਗੂਗਲ ਤੋਂ ਵੀ ਪਿੱਛੇ ਛੱਡਤਾ ਉਹਨਾਂ ਨੇ, ਹੁਣ ਏ ਆਈ ਨੂੰ ਜ਼ਿਆਦਾ ਪ੍ਰਮਾਣਿਤ, ਉਹ ਜ਼ਿਆਦਾ ਪ੍ਰਮਾਣਿਤ ਮੰਨਦੇ ਆ।
ਸਵਾਲ ਕੀਤੇ ਜਾ ਰਹੇ ਨੇ,
ਉਹਦੇ ਤੇ ਜਾ ਕੇ ਸਵਾਲ ਪੜ੍ਹ, ਹੁਣ ਉਹਦੇ ਤੇ ਜਦੋਂ ਤੁਸੀਂ ਸਵਾਲ ਪਾਓਗੇ ਨਾ, ਉਹ ਭਾਵੇਂ ਤੁਹਾਡਾ Gurbani ਨਾਲ ਰਿਲੇਟਿਡ ਹੈ, ਸਿੱਖ ਇਤਿਹਾਸ ਨਾਲ ਰਿਲੇਟਿਡ ਹੈ, ਉਹਦਾ ਜਵਾਬ ਸਿਰਫ ਬਾਈਬਲ ਦੇ ਆਧਾਰ ਤੇ ਆਏਗਾ। ਤੁਸੀਂ ਪੜ੍ਹ,
ਜਵਾਬ ਮਿਲੇਗਾ ਜ਼ਰੂਰ, ਪਰੰਤੂ Gurbani ਦੇ ਆਧਾਰ ਤੇ ਨਹੀਂ।
Gurbani ਦੀ ਕਸਵੱਟੀ ਦੇ ਉੱਤੇ ਏ ਆਈ ਉਤਰ ਹੀ ਨਹੀਂ ਸਕਦਾ। ਪਿੱਛੇ ਕਿਤੇ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਵਿਚਾਰ ਹੋਈ ਇਸ ਵਿਸ਼ੇ ਦੇ ਉੱਤੇ, ਔਰ ਜਿਸ ਵੇਲੇ ਅਸੀਂ ਏ ਆਈ ਨੂੰ ਤੇ Gurbani ਨੂੰ ਅਸੀਂ ਜਦੋਂ ਪੈਰਲਲ ਰੱਖਦੇ ਹਾਂ, ਕਿਉਂਕਿ ਏ ਆਈ ਜਿਹੜਾ ਹੈ ਨਾ ਆਰਟੀਫਿਸ਼ੀਅਲ ਹੈ, Gurbani ਨਿਰਾ ਸੱਚ ਹੈ।
ਸੱਚ ਹੈ, ਬਹੁਤ ਖੂਬ।
ਸੱਚ ਤੇ ਝੂਠ ਦਾ ਮੇਲ ਹੀ ਕੋਈ ਨਹੀਂ ਹੈ। ਅਸੀਂ ਇਹ ਆਪਣੇ ਬੱਚਿਆਂ ਨੂੰ ਕਿੱਦਾਂ ਸਮਝਾ ਪਾਵਾਂਗੇ? ਸਾਡੇ ਬੱਚੇ ਜਿਹੜੇ ਨੇ ਉਹ ਸੱਚ ਨੂੰ ਛੱਡ ਕੇ ਤੇ ਝੂਠ ਵਾਲੇ ਪਾਸੇ ਜਾ ਰਹੇ।
ਸ਼ਾਇਦ ਇਹ ਜਵਾਬ ਅੱਜ ਦੇ ਵਿਊਜ਼ ਚਾਹਣ ਵਾਲੇ, ਲਾਈਕ ਚਾਹਣ ਵਾਲੇ ਜ਼ਿਆਦਾਤਰ ਪੋਡਕਾਸਟਰਾਂ ਨੇ ਵੀ ਸੁਣ ਲਿਆ ਹੋਵੇਗਾ।
ਕਿਵੇਂ ਅਸੀਂ ਇਤਿਹਾਸ ਪਰੋਸੀਏ? ਕੋਸ਼ਿਸ਼ ਕਰੀਏ ਪਹਿਲੇ ਆਪ ਪੜ੍ਹੀਏ Gurbani, ਆਪ ਇਤਿਹਾਸ ਤੋਂ ਵਾਕਿਫ ਹੋਈਏ, ਤਾਂ ਜਾ ਕੇ ਜ਼ਿੰਮੇਵਾਰੀ ਲਈਏ ਜੋ ਅਸੀਂ ਸੁਣਾ ਰਹੇ ਹਾਂ ਸੱਚ ਸੁਣਾ ਰਹੇ ਹਾਂ, ਜੋ ਅਸੀਂ ਬੋਲ ਰਹੇ ਹਾਂ ਪੂਰਨ ਤੌਰ ਤੇ ਸੱਚ ਹੈ, ਜੋ ਅਸੀਂ ਬੋਲ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਪੂਰਾ ਉਤਰਦਾ ਹੈ। ਵਰਨਾ ਕਮਾਈਆਂ ਤੁਹਾਨੂੰ ਮੁਬਾਰਕ, ਤੁਹਾਨੂੰ ਵਿਊਜ਼ ਮੁਬਾਰਕ, ਤੁਹਾਨੂੰ ਲਾਈਕ ਮੁਬਾਰਕ, ਪਰੰਤੂ ਨਿੱਜੀ ਤੌਰ ਤੇ ਜੋ ਸਿੱਖ ਸਮਾਜ ਦਾ ਨੁਕਸਾਨ ਅਸੀਂ ਕਰ ਰਹੇ ਹਾਂ, ਇਹਦੀ ਭਰਪਾਈ ਕਿੱਥੇ ਕਰਾਂਗੇ? ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇ ਰਹੇ ਹਾਂ, ਕੀ ਸੱਚ ਬੋਲ ਰਹੇ ਹਾਂ, ਕੀ ਝੂਠ ਬੋਲ ਰਹੇ ਹਾਂ? ਥੋੜ੍ਹਾ ਜਿਹਾ ਗੁਰੂ ਪਾਤਸ਼ਾਹ ਨੂੰ ਵੀ ਜਵਾਬ ਦੇਣਾ ਹੈ। ਗੁਰੂ ਸਾਹਿਬ ਨੂੰ ਅੰਗ ਸੰਗ ਸਮਝਦੇ ਹੋਏ, ਗੁਰੂ ਸਾਹਿਬ ਨੂੰ ਅੰਗੀਕਾਰ ਕਰਦੇ ਹੋਏ ਆਪਣੇ ਜ਼ਿਹਨ ਦੀ, ਆਪਣੇ ਅੰਦਰ ਦੀ ਆਵਾਜ਼ ਸੁਣੀਏ, ਅਸੀਂ ਕੀ ਪਰੋਸ ਰਹੇ ਹਾਂ। ਸਵਰਨ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਲੋੜ ਸੀ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ। ਤੁਸੀਂ ਲੰਬੇ ਸਮੇਂ ਤੋਂ ਜੁੜੇ ਹੋ ਗੁਰੂ ਇਤਿਹਾਸ ਨਾਲ, Gurbani ਨਾਲ, ਪਬਲਿਕ ਦੇ ਵਿੱਚ ਲੈ ਕੇ ਜਾ ਰਹੇ ਹੋ, ਡਾਕੂਮੈਂਟਰੀਜ਼ ਦੇ ਰਾਹੀਂ ਇਤਿਹਾਸ ਨੂੰ ਪੇਸ਼ ਕਰ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਲਕ ਕਿਰਪਾ ਕਰੇ ਤੁਹਾਡੀ ਆਵਾਜ਼ ਇਸੇ ਤਰ੍ਹਾਂ ਜਗਮਗਾਉਂਦੀ ਰਹੇ, ਤੁਹਾਡੇ ਬੋਲ ਇਸੇ ਤਰ੍ਹਾਂ ਬੋਲਦੇ ਰਹਿਣ, ਤਾਂ ਜੋ ਅਸੀਂ ਗੁਰੂ ਇਤਿਹਾਸ Gurbani ਨਾਲ ਸਾਂਝ ਪਾ ਸਕੀਏ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਫਿਰ ਮਿਲਾਂਗੇ ਨਵੀਂ ਸ਼ਖਸੀਅਤ ਨਾਲ, ਤਦ ਤੱਕ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।